ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਹੁੰਚੇ ਹਾਂ ਬਠਿੰਡਾ ਦੀ ਸੌ ਫੁੱਟੀ ਰੋਡ ਤੇ ਤੇ ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਲੰਗਰ ਦਿਖਾਉਣ ਜਾ ਰਹੇ ਹਾਂ ਜਿਹੜਾ ਸ਼ਾਇਦ ਅੱਜ ਤੱਕ ਤੁਸੀਂ ਕਿਤੇ ਦੇਖਿਆ ਤੱਕ ਨਹੀਂ ਹੋਣਾ। ਲੰਗਰ ਦੇ ਵਿੱਚ ਕੀ ਕੁਝ ਮਿਲੇਗਾ ਅਤੇ ਖਾਣਾ ਵੀ ਉਹ ਮਿਲੇਗਾ ਜਿਹੜਾ ਅੱਜ ਤੱਕ ਤੁਸੀਂ ਕਦੇ ਤਾਂ ਸ਼ਾਇਦ ਨਾ ਖਾਧਾ ਹੋਵੇ। Melt pizza, melt pizza free ਲੰਗਰ ਬਠਿੰਡਾ ਦੀ ਸੌ ਫੁੱਟੀ ਰੋਡ ਤੇ ਕਿਸ ਤਰ੍ਹਾਂ ਬਣਦਾ, ਅਸੀਂ ਤੁਹਾਨੂੰ ਇਹ ਵੀ ਸਾਰਾ ਕੁਝ ਦਿਖਾਵਾਂਗੇ ਤੇ ਕਿਉਂ ਖਾਣਾ ਚਾਹੀਦਾ ਤੁਹਾਡੇ ਨਾਲ ਇਹ ਵੀ ਸਾਰੀ ਅਸੀਂ ਗੱਲਬਾਤ ਕਰਾਵਾਂਗੇ ਕਿ ਇਸ ਦੇ ਕੀ ਕੀ ਫਾਇਦੇ ਨੇ, ਜਿਹੜੇ ਅਸੀਂ ਦੂਜੇ ਪੀਜ਼ੇ ਖਾਂਦੇ ਆ ਉਹਨਾਂ ਦੇ ਕੀ ਨੁਕਸਾਨ ਹੈ ਤੇ ਇਹ ਜਿਹੜਾ ਜਿਹੜਾ ਇਹ ਆ ਪੀਜ਼ਾ ਬਣ ਰਿਹਾ ਹੈ, ਕਿੰਨੀਆਂ ਮੁਸ਼ਕਲਾਂ ਇਹ 'ਚ ਆਉਂਦੀਆਂ ਨੇ ਪੀਜ਼ਾ ਬਣਾਉਣ ਦੇ ਵਿੱਚ, ਕਿਉਂਕਿ ਇਹ ਜਿਹੜਾ ਮੈਦੇ ਦੇ ਨਾਲ ਦੇ ਨਾਲ ਜਿਹੜਾ ਪੀਜ਼ਾ ਤਿਆਰ ਹੁੰਦਾ ਹੈ ਉਹ ਸਾਡੀ ਸਿਹਤ ਦੇ ਲਈ ਬਹੁਤ ਹੀ ਨੁਕਸਾਨਦਾਇਕ ਹੈ ਤੇ ਇਹ ਪੀਜ਼ਾ ਮੈਦੇ ਤੋਂ ਬਿਨਾਂ ਬਣਾਇਆ ਜਾਂਦਾ ਹੈ। ਅਸੀਂ ਅੱਜ ਪਹੁੰਚੇ ਬਠਿੰਡਾ ਦੀ ਸੌ ਫੁੱਟੀ ਰੋਡ ਤੇ ਉਸ ਦੁਕਾਨ ਦੇ ਉੱਤੇ ਜਿੱਥੇ ਮੈਲਟ ਪੀਜ਼ਾ ਤਿਆਰ ਕੀਤਾ ਜਾਂਦਾ ਹੈ। ਅਸੀਂ ਅੰਦਰ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਬਣਦਾ ਹੈ, ਕਿਸ ਤਰ੍ਹਾਂ ਤਿਆਰ ਹੁੰਦਾ ਹੈ। ਸਾਰਾ ਕੁਝ ਤੁਹਾਨੂੰ ਅਸੀਂ ਲਾਈਵ ਦਿਖਾਵਾਂਗੇ ਕਿਸ ਤਰ੍ਹਾਂ ਇਹ ਪੀਜ਼ਾ ਤਿਆਰ ਹੁੰਦਾ ਹੈ, ਕਿੰਨੀ ਕਿਸ ਤਰ੍ਹਾਂ ਬਣਦਾ ਹੈ। ਤਿਆਰ ਕਰਨ ਦੇ ਵਿੱਚ ਦੂਜੇ ਪੀਜ਼ੇ ਨਾਲੋਂ ਇਸ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਆਉਂਦੀਆਂ, ਅਸੀਂ ਇਹ ਵੀ ਗੱਲਬਾਤ ਕਰਾਵਾਂਗੇ। ਪੀਜ਼ਾ ਤਿਆਰ ਹੋਣਾ ਸ਼ੁਰੂ ਹੋ ਚੁੱਕਿਆ ਹੈ ਤੇ ਦੂਜੇ ਪੀਜ਼ੇ ਨਾਲੋਂ ਇਸ ਦੇ ਵਿੱਚ ਕਿਹੜੀ ਚੀਜ਼ ਵਧੀਆ ਹੈ, ਇਹ ਤੁਸੀਂ ਵੀ ਨਾਲ ਨਾਲ ਆਪਣੇ ਕਮੈਂਟ ਕਰਕੇ ਦੱਸਣੇ ਆ ਕਿ ਇਹ ਇਹ ਪੀਜ਼ਾ ਖਾਣ ਦੇ ਕੀ ਕੀ ਫਾਇਦੇ ਨੇ। ਅਸੀਂ ਇੱਥੋਂ ਦੁਕਾਨ ਦੇ ਜਿਹੜੇ ਓਨਰ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ ਕਿ ਦੂਜੇ ਪੀਜ਼ੇ ਨਾਲੋਂ ਇਸ ਦੇ ਵਿੱਚ ਕਿਹੜੀ ਚੀਜ਼ ਜਿਹੜੀ ਇਹ ਲੋਕਾਂ ਦੇ ਲਈ, ਲੋਕਾਂ ਦੀ ਸਿਹਤ ਦੇ ਲਈ ਇਹ ਲੈ ਕੇ ਆਏ ਨੇ, ਕਿਹੜੀ ਚੀਜ਼ ਵਧੀਆ ਹੈਗੀ ਹੈ। ਤਿਆਰ ਹੋ ਰਿਹਾ ਪੀਜ਼ਾ ਤੇ ਅੱਜ ਇਹਨਾਂ ਵੱਲੋਂ ਇਸ ਪੀਜ਼ੇ ਦਾ ਲੰਗਰ ਲਗਾਇਆ ਗਿਆ। ਤੇ ਲੰਗਰ ਬਹੁਤ ਦੇਖੇ ਹੋਣੇ, ਲੇਕਿਨ ਇਸ ਤਰ੍ਹਾਂ ਦਾ ਲੰਗਰ ਬਠਿੰਡਾ 'ਚ ਪਹਿਲੀ ਵਾਰ। ਕੀ ਕੁਛ ਇਹਦੇ ਵਿੱਚ ਇਹਨਾਂ ਵੱਲੋਂ ਪਾਇਆ ਜਾਂਦਾ ਹੈ, ਅਸੀਂ ਇੱਥੇ ਕਾਰੀਗਰ ਵੀ ਨੇ, ਉਹਨਾਂ ਦੇ ਨਾਲ ਵੀ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਇੱਥੋਂ ਦੇ ਓਨਰ ਨੇ। ਦੇਖ ਰਹੇ ਹੋ ਉਸ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਤਿਆਰ ਹੋ ਰਿਹਾ ਪੀਜ਼ਾ, ਮੈਲਟ ਪੀਜ਼ਾ ਜਿਹੜਾ ਹੈਗਾ ਤੇ ਦੂਜੇ ਪੀਜ਼ਾ ਨਾਲੋਂ ਇਹਦੇ ਵਿੱਚ ਕੀ ਖਾਸ ਚੀਜ਼ ਹੋਵੇਗੀ, ਅਸੀਂ ਇਹ ਵੀ ਤੁਹਾਨੂੰ ਦਿਖਾਵਾਂਗੇ। ਇਹ ਪੀਜ਼ਾ ਕਿਉਂ ਖਾਣਾ ਚਾਹੀਦਾ ਇਹ ਵੀ ਅਸੀਂ ਤੁਹਾਨੂੰ ਦੱਸਾਂਗੇ ਵੀ ਇਹ ਪੀਜ਼ੇ ਦੇ ਦੂਜੇ ਪੀਜ਼ਿਆਂ ਦੇ ਨਾਲੋਂ ਕੀ ਫਾਇਦੇ ਨੇ ਤੇ ਦੂਜੇ ਪੀਜ਼ੇ ਖਾਣ ਦੇ ਕੀ ਨੁਕਸਾਨ ਨੇ।
ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ, Khabar Punjab Di ਫੇਸਬੁੱਕ ਪੇਜ ਦੇ ਉੱਤੇ। ਐਂਡ ਤੱਕ ਜੁੜੇ ਰਹੋ, ਤੁਹਾਨੂੰ ਸਾਰਾ ਕੁਝ ਇਸ ਦੇ ਵਿੱਚ ਜਾਣਕਾਰੀ ਦੇਵਾਂਗੇ, ਕੀ ਕੁਛ ਇਹਦੇ ਵਿੱਚ ਪਾਇਆ ਜਾਂਦਾ ਹੈ, ਕਿਸ ਤਰ੍ਹਾਂ ਇਹ ਤਿਆਰ ਹੁੰਦਾ ਹੈ ਤੇ ਇਹਦੇ ਖਾਣ ਦੇ ਕੀ ਫਾਇਦੇ ਨੇ। ਜਿਹੜੇ ਪੀਜੇ ਅਸੀਂ ਆਮ ਬਾਜ਼ਾਰਾਂ ਦੇ ਵਿੱਚੋਂ ਲੈਂਦੇ ਹਾਂ, ਮੈਦੇ ਵਾਲੇ ਪੀਜੇ, ਉਸ ਦੇ ਕੀ ਨੁਕਸਾਨ ਨੇ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਤੇ ਕੀ ਪਾਇਆ ਜੀ ਇੱਕ ਭਾਜੀ ਦੇ ਵਿੱਚ?
ਮੋਜਰੇਲਾ।
ਹਾਂਜੀ, ਕੀ ਪਾਇਆ ਇਹਦੇ ਵਿੱਚ ਹੋਰ ਉਸ ਤੋਂ?
ਕਾਹਦਾ ਦੱਸ ਰਹੇ ਹੋ? ਇਹ 'ਚ ਮੋਜਰੇਲਾ ਚੀਜ਼ ਪਾਈ ਹੋਈ ਹੈ ਆਪਣੀ।
ਤੇ ਹੋਰ ਇਹਦੇ 'ਚ ਕੀ ਕੁਛ ਪਾਇਆ ਜਾਊਗਾ?
ਬਾਕੀ ਟੌਪਿੰਗ ਵੈਜਿਸ ਦੇ ਹੋਣਗੇ, ਤੁਹਾਨੂੰ ਦੇਖ ਰਹੇ ਹੋ ਫਰੈਸ਼ ਵੈਜਿਸ ਆ ਸਾਰੀਆਂ।
ਕਿਹੜੀਆਂ ਕਿਹੜੀਆਂ ਵਿੱਚ ਪੈ ਵਿੱਚ ਪਾਈਆਂ ਜਾਂਦੀਆਂ?
ਵੈਜਿਸ ਵਿੱਚ ਕੈਪਸੀਕਮ ਹੋਣਗੇ, ਅਨੀਅਨ ਹੋਣਗੇ ਜੀ, ਕੋਰਨ ਹੋਣਗੇ, ਟਮਾਟਰ ਹੋਣਗੇ, ਪਨੀਰ ਹੋਏਗਾ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਸਾਰਾ ਕੁਝ ਫਰੈਸ਼ ਜਿਹੜਾ ਵੈਜੀਟੇਬਲ ਨੇ,
ਆਰਗੈਨਿਕ ਫੂਡ ਹੈ, ਸਾਰਾ ਆਰਗੈਨਿਕ ਹੋਣਗੇ, ਜਿੱਦਾਂ ਕਿ ਰਾਗੀ ਆ, ਕੰਗਣੀ ਆ, ਆਪਣੇ ਪੁਰਾਣੇ ਅਨਾਜ ਦਾ ਸਾਰੇ ਹੀ ਇਹਦੇ ਵਿੱਚ।
ਆਰਗੈਨਿਕ ਹੈ ਸਾਰਾ ਕੁਝ ਜੀ।
ਹਾਂਜੀ, ਸ਼ੂਗਰ ਫ੍ਰੀ ਸਾਰੇ ਅਨਾਜ ਹੋਣਗੇ, ਜਿੰਨੇ ਵੀ ਸਾਰੇ ਸ਼ੂਗਰ ਫ੍ਰੀ ਅਨਾਜ ਆ ਜੀ।
ਇਹ ਨੂੰ ਦੱਸਿਆ ਕਿ ਸਾਰੇ
ਬਿਲਕੁਲ ਜੀ, ਤੁਸੀਂ ਸ਼ੂਗਰ ਵਾਲਾ ਵਿਅਕਤੀ ਵੀ ਇਸ ਪੀਜ਼ੇ ਨੂੰ ਖਾ ਸਕਦਾ। ਸਾਰੇ ਜਿਹੜੇ ਸ਼ੂਗਰ ਫ੍ਰੀ ਜੀ ਸ਼ੂਗਰ ਫ੍ਰੀ ਅਨਾਜ ਨੇ ਉਹ ਇਹਦੇ ਚ ਪਾਏ ਜਾਂਦੇ ਨੇ। ਰਾਈ, ਰਾਗੀ, ਸ਼ੂਗਰ ਵਾਲੇ ਵੀ ਹੁਣ ਇਸ ਪੀਜ਼ੇ ਨੂੰ ਦਾ ਆਨੰਦ ਲੈ ਸਕਣਗੇ, ਕਿਉਂਕਿ ਜਿਹੜੇ ਦੂਜੇ ਪੀਜ਼ਿਆਂ ਦੇ ਵਿੱਚ ਨਾ ਜਿਹੜਾ ਹੈਗਾ ਉਹ ਸ਼ੂਗਰ ਫ੍ਰੀ ਨਹੀਂ ਹੁੰਦੇ। ਇਹਦੇ 'ਚ ਸਾਰਾ ਕੁਝ ਸ਼ੂਗਰ ਫ੍ਰੀ ਪਾਇਆ ਜਾ ਰਿਹਾ ਤੇ ਸਾਰਾ ਕੁਝ ਆਰਗੈਨਿਕ ਇਹ ਜਿਹੜਾ ਸਮਾਨ ਹੈ ਇਹ 'ਚ ਵਰਤਿਆ ਜਾਊਗਾ। ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਆਪਾਂ ਰੋਜ਼ ਜਿਹੜੇ ਪੀਜ਼ੇ ਖਾਂਦੇ ਆ ਉਹਦੇ 'ਚ ਜ਼ਿਆਦਾਤਰ ਮੈਦਾ ਵਰਤਿਆ ਜਾਂਦਾ ਹੈ ਅਤੇ ਮੈਦਾ ਸਾਡੇ ਸਿਹਤ ਦੇ ਲਈ ਬਹੁਤ ਹੀ ਹਾਨੀਕਾਰਕ ਹੈ। ਤੇ ਇਸ ਪੀਜ਼ੇ ਦੇ ਕੀ ਕੀ ਫਾਇਦੇ ਨੇ, ਅਸੀਂ ਉਹ ਵੀ ਤੁਹਾਡੇ ਨਾਲ ਇੱਥੋਂ ਦੇ ਓਨਰ ਜੁੜੇ ਨੇ, ਜੁੜਨਗੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਲੋਕ ਜਿਹੜੇ ਆ ਰਹੇ ਨੇ, ਅਸੀਂ ਅੱਜ ਲੰਗਰ ਲੱਗਿਆ ਹੋਇਆ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਕੀ ਇਸ ਦੇ ਵਿੱਚ ਫਾਇਦਾ ਹੈ ਤੇ ਕੀ ਇਸ ਦੇ ਸਾਡੀਆਂ ਜਿਹੜੀ ਜਿਹੜੇ ਬਿਮਾਰੀਆਂ ਨੇ ਅਸੀਂ ਉਹ ਕਿਸ ਤਰ੍ਹਾਂ ਬਚ ਸਕਦੇ ਹਾਂ ਪੀਜ਼ੇ ਖਾ ਕੇ। ਅੱਗੇ ਲੋਕ ਫਾਸਟ ਫੂਡ ਤੋਂ ਕਿਤੇ ਨਾ ਕਿਤੇ ਭੱਜਦੇ ਨਜ਼ਰ ਆਉਂਦੇ ਸੀ, ਲੇਕਿਨ ਹੁਣ ਫਾਸਟ ਫੂਡ ਫੂਡ ਇਹੋ ਜਿਹੇ ਆ ਗਏ ਕਿ ਜਿਹੜੇ ਸਾਡੇ ਸਿਹਤ ਦੇ ਲਈ ਸਹਾਈ ਹੁੰਦੇ ਨੇ। ਦੇਖ ਰਹੇ ਹੋ ਪਨੀਰ ਪਾਇਆ ਜਾ ਰਿਹਾ ਹੈ, ਟਮਾਟਰ ਪਾਤੇ ਨੇ, ਉਹਦੇ ਨਾਲ ਨਾਲ ਸ਼ਿਮਲਾ ਮਿਰਚ ਤੇ ਹੋਰ ਕੀ ਕੁਛ ਪਾਇਆ ਸੀ ਉਹ ਵੀ ਇੱਥੋਂ ਦੇ ਓਨਰ ਨਾਲ ਗੱਲਬਾਤ ਕਰਾਵਾਂਗੇ। ਇਹ ਸੌ ਫੁੱਟੀ ਰੋਡ ਤੇ ਇਹ ਅੱਜ ਆਪਣਾ ਪੀਜ਼ਾ ਹੱਟ ਦੇ ਉੱਤੇ ਇੱਕ ਦੇ ਲੰਗਰ ਲੱਗ ਚੁੱਕਿਆ ਹੈ।
ਮਿਨਿਸਟਰੀ ਆਫ ਫੂਡ ਵੱਲੋਂ ਇਹ ਇੱਥੇ ਜਿਹੜਾ ਜਿਹੜਾ ਕੁਛ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਹੈ, ਉਹ ਸਾਰਾ ਕੁਛ ਇੱਥੇ ਅੱਜ ਇਹਦਾ ਲੰਗਰ ਲੱਗ ਚੁੱਕਿਆ ਹੈ ਤੇ ਮੱਕੀ ਦੇ ਦਾਣੇ ਪਾਏ ਜਾ ਰਹੇ ਆ, ਕਿਉਂਕਿ ਮੱਕੀ ਦਾ ਟੇਸਟ ਹੈ ਜਿਹੜਾ ਵੱਖਰਾ, ਮਤਲਬ ਕਿ ਹੈਲਦੀ ਜਿਹੜਾ ਕੁਛ ਹੈਗਾ, ਜਿਹੜਾ ਸਾਡੇ ਸਿਹਤ ਲਈ ਸਿਹਤ ਲਈ ਸਰੀਰ ਦੇ ਲਈ ਵਧੀਆ ਚੀਜ਼ਾਂ ਨੇ, ਉਹ ਸਾਰਾ ਕੁਛ ਇਸ ਦੇ ਵਿੱਚ ਪਾਈਆਂ ਜਾਣੀਆਂ। ਜਿਹੜੀ ਸਾਡੇ ਸਿਹਤ ਦੇ ਲਈ ਚੰਗੀਆਂ ਚੀਜ਼ਾਂ ਨੇ, ਉਹ ਇਸ ਦੇ ਵਿੱਚ ਪਰੋਸੀਆਂ ਜਾ ਰਹੀਆਂ ਨੇ। ਉਹਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਫਟਾਫਟ ਸ਼ੇਅਰ ਕਰ ਦਿਓ, ਜਿਹੜਾ ਹੋਰ ਵੀ ਲੋਕ ਮਿੱਤਰ ਪਿਆਰੇ ਦੇਖਣ ਤੇ ਹੈਲਦੀ ਖਾਣਾ ਖਾਣ ਉਹ ਵੀ, ਕਿਉਂਕਿ ਕਿਸੇ ਮਿੱਤਰ ਨੇ ਗੱਲ ਕੀਤੀ ਹੈ ਕਿ ਲੋਕ ਵੱਡੀਆਂ ਵੱਡੀਆਂ ਕੋਠੀਆਂ ਪਾ ਲੈਂਦੇ ਨੇ, ਵੱਡੀਆਂ ਵੱਡੀਆਂ ਕਾਰਾਂ ਖਰੀਦ ਲੈਂਦੇ ਨੇ, ਲੇਕਿਨ ਖਾਣੇ ਵੇਲੇ ਧਿਆਨ ਨਹੀਂ ਰੱਖਦੇ, ਉਹ ਉਦੋਂ ਜਾ ਕੇ ਰੇਹੜੀ 'ਤੇ ਖੜ੍ਹ ਜਾਂਦੇ ਨੇ। ਤਾਂ ਤੁਸੀਂ ਆਪਣੀ ਸਿਹਤ ਦਾ ਜ਼ਰੂਰ ਖਿਆਲ ਰੱਖਿਆ ਕਰੋ ਦੋਸਤੋ, ਕਿਉਂਕਿ ਸਿਹਤ ਹੋਈ ਤਾਂ ਕਾਰਾਂ ਹੋਣੀਆਂ, ਕਾਰਾਂ ਹੋਣੀਆਂ ਤਾਂ ਕੋਠੀਆਂ ਹੋਣੀਆਂ, ਫੇਰ ਹੀ ਜੇ ਵਧੀਆ ਸਿਹਤ ਹੋਊਗੀ ਤਾਂ ਹੀ ਤੁਸੀਂ ਇਹ ਸਾਰਾ ਕੁਝ ਕਰ ਸਕਦੇ ਹੋ। ਹੁਣ ਇਹ ਇਸ ਦੇ ਵਿੱਚ ਰੱਖਿਆ ਜਾਣਾ ਤੇ ਉਸ ਤੋਂ ਇੱਥੋਂ ਇੱਥੋਂ ਤਿਆਰ ਹੋ ਜਾਊਗਾ ਇਹ। ਥੋੜ੍ਹੀ ਦੇਰ ਬਾਅਦ ਇਹਨੂੰ ਹੀਟ ਦਿੱਤੀ ਜਾਣੀ ਹੈ,
ਉਹਦੇ ਸਮੇਂ ਤੇ ਉਸ ਤੋਂ ਬਾਅਦ
ਉਹ ਵੀ ਗੱਲਬਾਤ ਕਰਾਂਗੇ ਕਿੰਨਾ ਟੈਂਪਰੇਚਰ ਇਹਨੂੰ ਦਿੱਤਾ ਜਾਣਾ, ਕਿੰਨੇ ਟੈਂਪਰੇਚਰ ਦੇ ਵਿੱਚ ਇਹ ਤਿਆਰ ਹੋਣਾ।
ਸ਼ੇਅਰ ਵੀ ਕਰ ਦਿਓ, ਕਿਉਂਕਿ ਹੋਰ ਕੋਈ ਵੀ ਤੇ ਸਾਡੇ ਇਹ ਚੀਜ਼ਾਂ ਬਣਨ ਤੋਂ ਬਾਅਦ
ਕਿੰਨੀ ਦੇਰ ਲੱਗੇਗੀ ਜੀ ਇਸ ਨੂੰ?
ਤਿੰਨ ਮਿੰਟ ਜੀ।
ਟੈਂਪਰੇਚਰ ਕਿੰਨਾ ਜੀ ਆਪ ਕਰਦੇ ਹੋ?
ਤਿੰਨ ਸੌ ਟੈਂਪਰੇਚਰ ਹੋਏਗਾ, ਤਿੰਨ ਸੌ ਡਿਗਰੀ।
ਤਿੰਨ ਸੌ ਦਾ ਟੈਂਪਰੇਚਰ ਦਿੱਤਾ ਜਾਊਗਾ, ਤਿੰਨ ਮਿੰਟਾਂ ਤਿਆਰ ਹੋ ਜਾਊਗਾ।
ਹਾਂਜੀ ਸਰ, ਹਾਂਜੀ ਸਰ।
ਕੀ ਕੁਛ ਇਹਦੇ ਵਿੱਚ ਪਾਇਆ ਜਾਂਦਾ ਵੀ ਆਰਗੈਨਿਕ?
ਇਹ 'ਚ ਜਿਵੇਂ ਪੁਰਾਣੇ ਅਨਾਜ ਹੁੰਦੇ ਆਪਣੇ, ਰਾਗੀ, ਕੰਗਣੀ, ਹੋਰ ਕਾਫੀ ਅਨਾਜ ਆ ਜਿਹੜਾ ਕਿ ਸ਼ੂਗਰ ਫ੍ਰੀ ਹੋਣਗੇ ਜੀ।
ਬੋਲ ਕੇ ਦੱਸੋ ਕਿਹੜੇ ਕਿਹੜੇ ਅਨਾਜ ਇਹਨਾਂ ਦੇ।
ਤੇ ਜਿਹੜੀਆਂ ਸਬ
ਰਾਗੀ, ਕੰਗਣੀ, ਬਾਕੀ ਜ਼ਿਆਦਾ ਪਤਾ ਨਹੀਂ ਹੈ।
ਅੱਛਾ, ਹੋਰ ਜਿਹੜੀਆਂ ਸਬਜ਼ੀਆਂ
ਹਾਂਜੀ, ਯਾਨੀ ਕਿ ਮੈਦਾ ਫ੍ਰੀ ਹੈ ਜਮਾਂ, ਯਾਨੀ ਕਿ ਮੈਦਾ ਆਟੇ 'ਚ ਵਿੱਚ ਨਹੀਂ ਵਰਤਿਆ ਜਾਵੇਗਾ। ਓਨਲੀ ਆਰਗੈਨਿਕ ਫੂਡ, ਯਾਨੀ ਕਿ ਅਨਾਜ ਹੋਣਗੇ ਜੋ ਆਪਣੇ ਪੁਰਾਣੇ ਅਨਾਜ ਸੀਗੇ।
ਜਿਹੜੀਆਂ ਸਬਜ਼ੀਆਂ ਪਾਈਆਂ ਜਾਂਦੀਆਂ, ਉਹ ਕ- ਕਿਹੜੀਆਂ ਹੁੰਦੀਆਂ?
ਸਬਜ਼ੀਆਂ ਦੇ ਵਿੱਚ ਆਣੀਆਂ ਨੇ ਕੈਪਸੀਕਮ ਆ, ਟਮਾਟੋ ਆ, ਕੋਰਨ ਆ, ਪਨੀਰ ਆ।
ਇਹ ਵੀ ਆਰਗੈਨਿਕ ਹੀ ਵਰਤੇ ਜਾਂਦੇ ਕਿ ਆਮ?
ਇਹ ਵੀ ਆਰਗੈਨਿਕ ਹੀ ਆ, ਸਬਜ਼ੀਆਂ ਦਾ, ਬਾਕੀ ਅਨਾਜ ਤਾਂ ਆਰਗੈਨਿਕ ਹੁੰਦਾ ਹੈਗਾ।
ਠੀਕ ਹੈ ਜੀ, ਤੁਸੀਂ ਸਾਰਾ ਕੁਝ ਦੇਖ ਲਿਆ। ਪੁਰਾਣੇ ਜਿਹੜੇ ਸਾਡੇ, ਹਾਂਜੀ ਵੀਰ ਜੀ, ਤੁਸੀਂ ਕੋਈ ਦੱਸਣਾ ਚਾਹੋਗੇ?
ਦੱਸ ਦਈਏ ਕਿ ਜਿਹੜੀਆਂ ਇਹ ਸਬਜ਼ੀਆਂ ਆ, ਇਹ ਪਾਈਆਂ ਜਾ ਰਹੀਆਂ, ਇਹ ਸਾਰੀਆਂ ਸਬਜ਼ੀਆਂ ਬਹੁਤ ਹੀ ਸਾਫ਼ ਸਫਾਈ ਦੇ ਨਾਲ ਜਿਹੜੀਆਂ ਇਹ
ਪਨੀਰ, ਟਮਾਟਰ ਹੈ ਤੇ ਪੂਰੀ ਸਾਫ ਸਫਾਈ ਦੇ ਨਾਲ ਕੰਮ ਕੀਤਾ ਜਾ ਰਿਹਾ।
ਜਿਹੜੀਆਂ ਸਬਜ਼ੀਆਂ ਅਨਾਜ ਹੈ, ਇਹ ਇਹਦੇ ਵਿੱਚ ਵਰਤੇ ਜਾ ਰਹੇ ਕਿ ਬਾਹਰ ਜਿਹੜੇ ਲੋਕ ਨਮਕੀਨ ਹੈਗੀ, ਇਹ ਹੋਰ ਹੈ।
ਬਿਲਕੁਲ ਜੀ, ਸਾਰਾ ਕੁਝ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਤਿਆਰ ਹੁੰਦਾ ਹੈ।
ਇਹ ਸਾਰੇ ਬਹੁਤ ਹੀ ਸਫਾਈ ਨਾਲ ਵਰਤੇ ਹੋਏ
ਤਿੰਨ ਸੌ ਦੇ ਟੈਂਪਰੇਚਰ ਦੇ ਵਿੱਚ ਇਹ ਜਿਹੜਾ
ਇੱਥੇ ਹੁਣ ਇਹ
ਤਿਆਰ ਹੁੰਦਾ ਤੇ ਉਸ ਤੋਂ ਬਾਅਦ
ਸਿਰਫ ਤਿੰਨ ਮਿੰਟ ਸਰ, ਤਿੰਨ ਮਿੰਟਾਂ ਵਿੱਚ ਇਹ।
ਹਾਂਜੀ ਗਰੇਵਾਲ ਸਾਹਿਬ, ਮਾੜਾ ਜਿਹਾ ਦੱਸੋ ਪਲੀਜ਼।
ਉਹ ਬੇਟਾ ਦੱਸੋ।
ਹਾਂ, ਜਿਹੜਾ ਮਾੜਾ ਜਿਹਾ। ਬਿਲਕੁਲ ਜੀ, ਇਹਦੇ 'ਚ ਕੀ ਕੁਛ ਨੇ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਇਸ ਪੀਜ਼ੇ ਦਾ ਆਨੰਦ ਲੈਣ ਦੇ ਲਈ ਆਏ ਹੋਏ ਨੇ। ਹਾਂਜੀ ਹਾਂਜੀ ਬੇਟਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਦੀਪ ਸਿੰਘ ਹੈ ਜੀ।
ਹਾਂਜੀ, ਤੁਸੀਂ ਇੱਥੇ ਇੱਕ ਪੀਜ਼ੇ ਦਾ ਲੰਗਰ ਲਾਇਆ, ਕੀ ਕੁਛ ਇਸ ਪੀਜ਼ੇ ਦੇ ਵਿੱਚ ਹੈ, ਕੀ ਲੋਕਾਂ ਨੂੰ ਦੇਣ ਨੂੰ
ਇਹ ਅਸੀਂ ਪਹਿਲਾਂ ਜਿਹੜਾ ਅਸੀਂ ਆਪਦਾ ਰੈਸਟੋਰੈਂਟ ਸ਼ੁਰੂ ਕੀਤਾ ਸੀਗਾ ਜੀ, ਅਸੀਂ ਸਭ ਤੋਂ ਪਹਿਲਾਂ ਆਟਾ ਬੇਸ ਪੀਜ਼ਾ ਲੈ ਕੇ ਆਏ ਸੀਗੇ ਜੀ। ਅਸੀਂ ਮੈਦਾ ਅਸੀਂ ਵਰਤਿਆ ਨਹੀਂ ਕਦੇ ਆਪਦੇ ਪੀਜ਼ੇ ਵਿੱਚ, ਕਿਉਂਕਿ ਮੰਨਿਆ ਜਾਂਦਾ ਕਿ ਜਿਹੜਾ ਮੈਦਾ ਹੁੰਦਾ ਉਹ ਹਾਨੀਕਾਰਕ ਹੁੰਦਾ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਜਿਹੜੇ ਪੀਜ਼ਾ ਖਾਣਾ ਚਾਹੁੰਦੇ ਆ, ਪਰ ਮੈਦੇ ਵਾਲਾ ਖਾ ਨਹੀਂ ਸਕਦੇ ਕਿਉਂਕਿ ਉਹ ਹਾਨੀਕਾਰਕ ਹੁੰਦਾ ਜੀ। ਇਸ ਲਈ ਸਭ ਤੋਂ ਪਹਿਲਾਂ ਅਸੀਂ ਆਟਾ ਬੇਸ ਲੈ ਕੇ ਆਏ ਅਤੇ ਹੁਣ ਅਸੀਂ ਮਿਲਟ ਬੇਸ ਪੀਜ਼ਾ ਲਾਂਚ ਕੀਤਾ ਅਤੇ ਅਸੀਂ ਤੀਹ ਅਤੇ ਇਕੱਤੀ ਮਾਰਚ ਦੋ ਦਿਨ ਅਸੀਂ ਫ੍ਰੀ ਲੰਗਰ ਲਗਾਏ। ਇਹਦੇ ਕਸਟਮਰਾਂ ਨੂੰ ਅਸੀਂ ਫ੍ਰੀ ਦੇ ਵਿੱਚ ਟੇਸਟ ਕਰਵਾਇਆ ਜਾ ਰਿਹਾ ਪੀਜ਼ਾ।
ਮਿਲਟ ਬੇਸ ਦੀ ਤੁਸੀਂ ਗੱਲ ਕੀਤੀ ਹੈ, ਕੀ ਕੁਛ ਇਹਦੇ ਚ ਹੈਗਾ ਮਿਲਟ ਦੇ?
ਹਾਂਜੀ, ਮਿਲਟ ਬੇਸ 'ਚ ਹੀ ਅਸੀਂ ਕੰਗਣੀ, ਕੋਦਰਾ, ਰਾਗੀ ਤਿੰਨ ਚੀਜ਼ਾਂ ਦਾ ਹੁੰ- ਤਿੰਨ ਤਰ੍ਹਾਂ ਦੇ ਮਿਲਟਸ ਹੁੰਦੇ, ਇਹਨਾਂ ਦਾ ਅਸੀਂ ਬੇਸ ਤਿਆਰ ਕਰਦੇ ਹਾਂ। ਮਿਲਟਸ ਦੇ ਤੁਹਾਨੂੰ ਫਾਇਦੇ ਪਤਾ ਹੀ ਹੈ ਕਿ ਇਹ weight loss ਵਿੱਚ ਹੈਲਪ ਕਰਦਾ ਜੀ, ਕੋਲੈਸਟਰੋਲ ਕੰਟਰੋਲ ਕਰਦਾ, ਸ਼ੂਗਰ ਫ੍ਰੀ ਹੁੰਦਾ ਅਤੇ ਹੋਰ ਅਨੇਕ ਸਿਹਤਮੰਦ ਹੁੰਦਾ ਜੀ ਇਹ। ਇਹਦੇ ਕਾਫੀ ਫਾਇਦੇ ਹੁੰਦੇ ਹਨ।
ਇਹਨਾਂ ਦੇ ਕੋਈ ਰੇਟਾਂ 'ਚ ਵੀ ਫਰਕ ਹੈ? ਉਹਨਾਂ ਦਾ ਰੇਟ ਤੇ ਤੁਹਾਡਾ ਰੇਟ ਦਾ ਕੋਈ ਫਰਕ ਹੋਵੇਗਾ?
ਨਹੀਂ, ਜਿਹੜਾ ਅਸੀਂ ਮਿਲਟ ਬੇਸ ਦਾ ਜੋ ਅਸੀਂ ਰੇਟ ਰੱਖਿਆ ਬਿਲਕੁਲ ਅਫੋਰਡੇਬਲ ਅਤੇ ਰੀਜ਼ਨੇਬਲ ਰੱਖਿਆ ਗਿਆ। ਇਹ ਬਿਲਕੁਲ ਜਿਹੜੇ ਮੈਦੇ ਵਾਲੇ ਪੀਸ ਹੁੰਦੇ ਉਹਨਾਂ ਦੇ ਬਰਾਬਰ ਰੱਖਿਆ ਗਿਆ।
ਆਮ ਜੇ ਦੇਖਿਆ ਜਾਵੇ, ਇਹ ਤਾਂ ਵੱਡੀਆਂ ਵੱਡੀਆਂ ਕੋਠੀਆਂ ਪਾ ਲੈਂਦੇ ਆ, ਵੱਡੀਆਂ ਕਾਰਾਂ ਲੈ ਲੈਂਦੇ ਆ, ਪਰ ਖਾਣੇ ਦਾ ਧਿਆਨ ਨਹੀਂ ਰੱਖਿਆ ਜਾਂਦਾ।
ਹਾਂਜੀ,
ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਬਾਰੇ ਇਹੀ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਆਪਦੀ ਸਿਹਤ ਪ੍ਰਤੀ ਜਾਣਕਾਰੀ ਹੈ ਨਹੀਂ, ਉਹਨਾਂ ਨੂੰ ਲੋ ਇਹ ਚੀਜ਼ਾਂ ਬਾਰੇ ਪਤਾ ਹੈ ਨਹੀਂ ਕਿ ਮੈਦੇ ਦੇ ਕੀ ਨੁਕਸਾਨ ਨੇ, ਮਿਲਟਸ ਦੇ ਕੀ ਫਾਇਦੇ ਨੇ। ਇਹ ਮੈਂ ਕਹਿ ਸਕਦਾ ਕਿ ਇੱਕ ਅਵੇਅਰਨੈਸ ਦੀ ਕਮੀ ਹੈ।
ਤੁਹਾਡਾ ਆਪਣਾ ਐਡਰੈਸ ਵੀ ਦੱਸ ਦਿਓ ਵੀ ਇਹ ਕਿੱਥੇ ਹੈਗੇ।
ਇਹ ਮਿਨਿਸਟਰੀ ਆਫ ਫੂਡ 'ਤੇ ਸੌ ਫੁੱਟੀ ਰੋਡ, ਮਹੇਸ਼ਵਰੀ ਚੌਂਕ, ਬਠਿੰਡਾ ਵਿਖੇ।
ਗੱਲ ਕਰੀਏ ਜੇ ਅ, ਆਪਣਾ ਜ਼ੋਮੈਟੋ ਵਗੈਰਾ ਤੇ ਮੰਗਵਾਉਣਾ ਹੋਵੇ ਆਪਾਂ ਨੂੰ, ਉਸ ਤੋਂ ਕੁਛ ਸੁਵਿਧਾ ਰੱਖੀ?
ਹਾਂਜੀ, ਜ਼ੋਮੈਟੋ, ਸਵਿਗੀ 'ਤੇ ਵੀ ਸਾਡਾ ਉਪਲਬਧ ਹੈ। ਜੇ ਕਿਸੇ ਨੇ ਔਡਰ ਕਰਨਾ, ਸਾਨੂੰ ਡਾਇਰੈਕਟ ਔਡਰ ਵੀ ਕਰ ਸਕਦਾ, ਸਾਡੀ ਆਪਦੀ ਖੁਦ ਦੀ ਡਿਲੀਵਰੀ ਵੀ ਅਵੇਲੇਬਲ ਹੈ।
ਅਹ ਆਪਣਾ ਕੋਈ ਨੰਬਰ ਕੀ ਹੋਵੇਗਾ ਜੀ?
ਸਾਡਾ ਮੋਬਾਈਲ ਨੰਬਰ ਹੈਗਾ eight six nine four nine ਅਠਾਈ ਹਜ਼ਾਰ,
ਇੱਕ ਵਾਰੀ ਪੰਜਾਬੀ ਚ ਵੀ ਦੱਸ ਦਿਓ।
ਛਿਆਸੀ ਨੌ ਸੌ ਉਣੰਜਾ ਅਠਾਈ ਹਜ਼ਾਰ।
ਬਿਲਕੁਲ ਜੀ, ਛਿਆਸੀ ਨੌ ਸੌ ਉਣੰਜਾ ਅਠਾਈ ਹਜ਼ਾਰ ਤੇ ਤੁਸੀਂ ਇਸ ਨੂੰ ਆਰਡਰ ਵੀ ਕਰ ਸਕਦੇ ਹੋ, ਕਿਉਂਕਿ ਮੈਦੇ ਦੇ ਕਿੰਨੇ ਨੁਕਸਾਨ ਨੇ, ਇਹ ਸਾਰਾ ਕੁਛ।
ਵੀਰ ਨਾਲ ਗੱਲ ਕਰ ਰਹੇ ਹਾਂ। ਹਾਂਜੀ, ਕੀ ਨਾਮ ਹੈ?
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਤੁਹਾਨੂੰ ਸਰ। ਸਰ, ਮੈਂ ਮਾਡਰਨ ਡੇਅਰੀ ਕੰਪਨੀ ਤੋਂ ਜੋ ਇੰਪਲਾਈਜ਼ ਦਾ ਜੌਬ ਕਰ ਰਿਹਾ ਮਾਡਰਨ ਡੇਅਰੀ 'ਚ। ਇਹ ਜਿਹੜਾ ਮਤਲਬ ਕਿ ਵੀ ਜਿਹੜਾ ਲਗਾਇਆ ਗਿਆ ਲੰਗਰ ਸਰ, ਇਸ ਜਿਹੜੇ ਮਤਲਬ ਕਿ ਵੀ ਕੀਤਾ ਗਿਆ, ਇਹ ਬੀਵਾ ਕੰਪਨੀ ਕੰਨੀਓ ਔਰ ਮਾਡਰਨ ਡੇਅਰੀ ਮੋਜ਼ਰੇਲਾ ਚੀਜ਼ ਆ ਰਿਹਾ ਸਰ, ਜਿਹੜਾ ਹੰਡਰਡ ਪਰਸੈਂਟ ਡੇਅਰੀ ਪ੍ਰੋਡਕਟ ਹੈ। ਅਸੀਂ ਇਹਨਾਂ ਨੂੰ ਸਾਰੇ ਸਾਡੇ ਬਹੁਤ ਪੁਰਾਣੇ ਕਸਟਮਰ ਨੇ, ਅਸੀਂ ਇਹਨਾਂ ਨੂੰ ਦੇਖ ਰਹੇ ਹਾਂ ਵੀ ਕਾਫੀ ਕੁਆਲਿਟੀ ਕੰਨੀ ਦੇਖ ਕੇ ਚੱਲ ਰਿਹਾ, ਕਸਟਮਰ ਨੂੰ ਦੇਖ ਕੇ ਚੱਲ ਰਿਹਾ। ਜਿਸ ਤਰ੍ਹਾਂ ਹੁਣ ਬੜੇ ਹੈਗੇ ਆ, ਬੜੇ ਪੀਜ਼ਾ ਖਾਂਦੇ ਆ ਮੈਦਾ ਦਾ, ਕਈ ਤਾਂ ਪਚਾ ਜਾਂਦੇ ਆ। ਹੁਣ ਕਈ ਬੱਚੇ ਆਉਂਦੇ ਆ, ਉਹ ਜਿੱਦ ਕਰਦੇ ਅਸੀਂ ਪੀਜ਼ਾ ਖਾਂਦੇ ਆ, ਤਾਂ ਉਹ ਸਰ ਮੈਦੇ ਦਾ ਪੀਜ਼ਾ ਪਚਾ ਨਹੀਂ ਪਾ ਰਹੇ ਸੀਗੇ।
ਇਹਨਾਂ ਨੇ ਇਸ ਚੀਜ਼ ਨੂੰ ਸ਼ੁਰੂ ਤੋਂ ਹੀ ਦੇਖਿਆ, ਅਸੀਂ ਇਹਨਾਂ ਨਾਲ ਜੁੜੇ ਹਾਂ, ਇਸੇ ਕਰਕੇ ਜੁੜੇ ਆ ਵੀ ਇਹ ਜਿਹੜੇ ਇਹ ਜਿਹੜਾ ਮਤਲਬ ਕਿ ਮਿਨਿਸਟਰੀ ਆਫ ਫੂਡ ਹੈ ਸਰ, ਇਹ ਕਸਟਮਰ ਦੀ ਹੈਲਥ ਔਰ ਬੱਚੇ ਦੀ ਹੈਲਥ ਨੂੰ ਦੇਖ ਕੇ ਬਹੁਤ ਚੱਲਦਾ ਸਰ। ਇਹਨਾਂ ਨੇ ਇਹ ਨਹੀਂ ਦੇਖਿਆ ਵੀ ਸਾਡਾ ਕਸਟਮਰ ਆਇਆ, ਅਸੀਂ ਪੈਸਾ ਕਮਾਈਏ। ਇਹਨਾਂ ਨੇ ਹਮੇਸ਼ਾ ਸ਼ੁਰੂ ਤੋਂ ਹੀ ਕਸਟਮਰ ਦੀ ਹੈਲਥ ਨੂੰ ਲੈ ਕੇ ਚੱਲੇ ਆ। ਇਸੇ ਕਰਕੇ ਉਹਨਾਂ ਨੇ ਜਿਹੜਾ ਕਨਸੈਪਟ ਕੱਢਿਆ ਆਰਗੈਨਿਕ, ਇਸੇ ਕਰਕੇ ਕੱਢਿਆ ਵੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮਸ ਨਾ ਆਵੇ।
ਇਹਦਾ ਫਾਇਦਾ ਕੀ ਕੀ ਹੋਵੇਗਾ ਜੀ?
ਸਰ ਦੇਖੋ, ਇਹਦਾ ਫਾਇਦਾ ਜਿਹੜਾ ਇਹ ਹੋਏਗਾ, ਜਿਹੜਾ ਮਤਲਬ ਕਿ ਵੀ ਮੈਦਾ ਹੁੰਦਾ, ਦੇਖੋ ਇਹ ਤਾਂ ਤੁਸੀਂ ਸਮਝਦੇ ਹੋ ਵੀ ਮੈਦਾ ਜਿਹੜਾ ਬੇਸ ਹੁੰਦਾ ਹੈ, ਜੇ ਆਪਾਂ ਮੈਦੇ ਦੀ ਆਪਾਂ ਕਈ ਵਾਰ ਰੈਸਟੋਰੈਂਟਸ ਵਗੈਰਾ ਤੇ ਜਾਂਦੇ ਹਾਂ, ਰੋਟੀ ਬਣਦੀ ਹੈ, ਠੀਕ ਹੈ, ਉਹ ਰੋਟੀ ਸਾਡੇ ਉਹ ਹਜਮ ਨਹੀਂ ਹੁੰਦੀ ਆਪਣੇ ਤੋਂ ਬਾਹਰ, ਜੇ ਆਪਾਂ ਆਪਣੇ ਪੰਜਾਬ ਤੋਂ ਕਿਤੇ ਬਾਹਰ ਜਾਈਏ, ਹਿਮਾਚਲ ਚਲੇ ਜਾਈਏ। ਇਸੇ ਤਰ੍ਹਾਂ ਸਰ ਜੋ ਮੈਦੇ ਦਾ ਪੀਜ਼ਾ ਬਣਦਾ ਸਰ, ਵੱਡੇ ਹੁੰਦੇ ਜਿੰਨਾ ਦੇਖੋ ਜਿੰਨਾ ਸਰੀਰ ਸਹੀ ਹੁੰਦਾ ਉਹ ਤਾਂ ਪਚਾ ਜਾਂਦੇ ਆ। ਬੱਚੇ ਆ ਬੱਚੇ ਤੁਸੀਂ ਦੇਖਿਆ ਹੋਵੇਗਾ ਨਾਲ ਦੇ ਬਿਮਾਰ ਹੋ ਜਾਂਦੇ ਮੈਦਾ ਖਾ ਕੇ, ਕਿਉਂਕਿ ਉਹਨੂੰ ਹਜਮ ਨਹੀਂ ਕਰ ਪਾਉਂਦੇ। ਜਿਹੜੇ ਆਰਗੈਨਿਕ ਜਿਸ ਤਰ੍ਹਾਂ ਨੇ ਪੌਦਾ, ਰਾਗੀ, ਠੀਕ ਹੈ ਸਰ, ਇਹ ਯੂਜ਼ ਕੀਤੇ ਆ ਤਿੰਨ ਬ੍ਰਾਂਡ, ਇਹਦੇ ਨਾਲ ਇਹਨਾਂ ਨਾਲ ਬੱਚਿਆਂ ਨੂੰ ਕੋਈ ਪ੍ਰੋਬਲਮਸ ਨਹੀਂ ਆਏਗੀ। ਇਹਨਾਂ ਨਾਲ ਬੱਚੇ ਮਤਲਬ ਕਿ ਵੀ ਸਰੀਰ ਵੀ ਉਹਨਾਂ ਦਾ ਬਣੇਗਾ, ਠੀਕ ਹੈ ਸਰ, ਸਰੀਰ ਵਾਸਤੇ ਉਹਨਾਂ ਦੇ ਬਹੁਤ ਜ਼ਿਆਦਾ ਲਾਭਦਾਇਕ ਹੈ।
ਜਿਵੇਂ ਇਹ ਅਨਾਜ ਹੈ, ਇਹ ਤਾਂ ਕੋਸਟਲੀ ਬਹੁਤ ਹੁੰਦਾ, ਫਿਰ ਪੀਜ਼ਾ ਵੀ ਕੋਸਟਲੀ ਹੋ ਗਿਆ।
ਸਰ ਮੈਂ ਦੱਸਦਾ, ਦੇਖੋ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਸਰ, ਆਪਾਂ ਮੈਦਾ ਲੈ ਕੇ ਆਉਂਦੇ ਹਾਂ, ਮੈਦਾ ਦਾ ਰੇਟ ਕੀ ਹੈ? ਬੱਤੀ ਰੁਪਏ ਪਰ ਕੇਜੀ, ਠੀਕ ਹੈ ਸਰ। ਸਰ ਇਹਦਾ ਕੀ ਰੇਟ ਪੈ ਜਾਏਗਾ? ਪਰ ਜੋ ਅਸੀਂ ਪੀਜ਼ਾ ਦਾ ਰੇਟ ਲੈ ਰਹੇ ਹਾਂ, ਜੋ ਪਹਿਲਾਂ ਅੱਜ ਪੀਜ਼ਾ ਰੇਟ ਚੱਲ ਰਿਹਾ ਉਹ ਸਰ ਉਹ ਰੇਟ ਤੋਂ ਕਿਤੇ ਜ਼ਿਆਦਾ ਹੀ ਜ਼ਿਆਦਾ, ਪਹਿਲਾਂ ਹੀ ਰੇਟ ਬਹੁਤ ਜ਼ਿਆਦਾ ਰੱਖੇ ਗਏ, ਪਰ ਇਹਨਾਂ ਨੇ ਤਾਂ ਜਿਹੜਾ ਕਨਸੈਪਟ ਕੱਢਿਆ ਇਹਦੇ ਨਾਲ ਸਰ ਕੋਈ ਰੇਟ ਦਾ ਉਹ ਨਹੀਂ ਹੈ। ਚਲੋ ਕਸਟਮਰ ਨੂੰ ਇਹਨਾਂ ਦੀ ਸੋਚ ਇਹ ਹੈ ਵੀ ਜੇ ਅਸੀਂ ਕਸਟਮਰ ਤੋਂ ਕੁਛ ਲੈਂਦੇ ਹਾਂ, ਉਹਨਾਂ ਅਸੀਂ ਕੁਛ ਕੁਆਲਿਟੀ ਦਈਏ, ਕੁਛ ਪਰਸੈਂਟ ਦਾ ਅਸੀਂ ਉਹਨਾਂ ਨੂੰ ਦਈਏ ਸਰ, ਵੀ ਉਹਨਾਂ ਦਾ ਹੱਕ ਕੁਛ ਤਾਂ ਨਹੀਂ ਸੀ ਉਹਨਾਂ ਨੂੰ ਦਿੱਤੇ। ਇਸ ਚੀਜ਼ ਨਾਲ ਮੈਂ ਸਮਝਦਾ ਵੀ ਕਸਟਮਰ ਨੂੰ ਉਹਦਾ ਹੱਕ ਕੁਛ ਤਾਂ ਮਿਲੇਗਾ।
ਜੋ ਲੋਕ ਮੈਦੇ ਦੇ ਪੀਜ਼ੇ ਖਾਂਦੇ, ਕੀ ਕਹੋਗੇ ਫਿਰ ਉਹਨਾਂ ਨੂੰ?
ਸਰ ਮੈਦਾ ਦੇਖੋ, ਜਾਗਰਤੀ ਆ ਰਹੀ ਹੈ, ਜਾਗਰਤੀ ਆ ਰਹੀ ਹੈ ਸਰ। ਅੱਜ ਇਹਨਾਂ ਨੇ ਕੀਤਾ ਹੈ, ਦੇਖੋ ਦੇਖ ਸਾਰੇ, ਆਪਾਂ ਇਹ ਨਹੀਂ ਕਹਿੰਦੇ, ਦੇਖੋ ਵੀ ਪਹਿਲਾਂ ਇਹ ਨਹੀਂ ਸੀ ਕਨਸੈਪਟ, ਸਾਰੇ ਕਰ ਰਹੇ ਸੀ, ਹੁਣ ਇੱਕ ਨੂੰ ਦੇਖ ਕੇ ਅਸੀਂ ਮੈਂ ਅਸੀਂ ਮੈਂ ਤੁਹਾਨੂੰ ਗੱਲ ਦੱਸਦਾ ਸਰ ਪਲੀਜ਼, ਜਿਹੜਾ ਮੈਂ ਇਸ ਚੀਜ਼ ਨੂੰ ਮੰਨਦਾ, ਮੈਂ ਇੰਡੀਅਨ ਹੈ, ਅਸੀਂ ਇੰਡੀਅਨ ਹੈ, ਸਾਡੀ ਇੰਡੀਆ ਦੇ ਵਿੱਚ ਜਾਗਰਤੀ ਲਿਆਉਣ ਵਾਸਤੇ ਇੱਕ ਨੂੰ ਅੱਗੇ ਹੋਣਾ ਪੈਂਦਾ ਸਰ। ਜਦ ਤੱਕ ਕੋਈ ਅੱਗੇ ਨਹੀਂ ਹੁੰਦਾ, ਉਹਨੂੰ ਦੇਖ ਕੇ ਕੋਈ ਪਿੱਛੇ ਉਹਦੇ ਨਹੀਂ ਲੱਗਦਾ। ਹੁਣ ਇਹਨਾਂ ਨੇ ਕੀਤਾ, ਅਸੀਂ ਇਹ ਕਹਿੰਦੇ ਹਾਂ ਵੀ ਕੋਈ ਵੀ ਪੀਜ਼ਾ ਆਊਟਲੈਟ ਆ ਸਾਡਾ, ਕੋਈ ਵੀ ਇੱਥੇ ਆਏਗਾ, ਇਹਨਾਂ ਨੂੰ ਦੇਖ ਕੇ ਅੱਗੇ ਸਾਰੀ ਆ ਰਹੀ। ਇਹ ਤਾਂ ਤੁਸੀਂ ਵੀ ਇਸ ਚੀਜ਼ ਨੂੰ ਮੰਨਦੇ ਹੋ sir. Thank you sir, thank you very much sir.
ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਮੋਰਓਵਰ ਸਰ, ਜਿਹੜੇ ਮਿਲਟ ਪੀਜ਼ਾ ਸਾਨੂੰ ਪੂਰੇ ਇੰਡੀਆ ਛੱਡੋ, ਵਰਲਡ ਵਾਈਡ ਕਿਤੇ ਵੀ ਨਹੀਂ ਮਿਲਣਾ, ਇਹ ਅਸੀਂ ਲਾਂਚ ਕੀਤਾ। ਤੇ ਮੋਰਓਵਰ ਸਾਡੀਆਂ ਸਿਰਫ ਇਹਨੂੰ ਛੱਡ ਕੇ ਅਸੀਂ ਗੋਲ ਗੱਪੇ ਦੀ ਮਸ਼ੀਨ ਵੀ ਬਠਿੰਡੇ ਵਿੱਚ ਪਹਿਲੀ ਵਾਰ ਲਿਆਂਦੀ ਸੀ, ਜਿਹੜੀ ਆਟੋਮੈਟਿਕ ਹੈ। ਆਪਾਂ ਆਮ ਰੇਹੜੀਆਂ 'ਤੇ ਦੇਖਦੇ ਕਿ ਗੋਲ ਗੱਪੇ ਜਦੋਂ ਵੀ ਖਾਂਦੇ ਆ, ਉਹ ਹੱਥ ਵਿੱਚ ਪਾ ਲੈਂਦੇ ਨੇ ਪਾਣੀ ਦੇ, ਜੋ ਕਿ ਬਹੁਤ ਅਨਹਾਈਜੀਨਿਕ ਹੋ ਜਾਂਦਾ ਹੈ। ਤੇ ਇਸ ਨੂੰ ਧਿਆਨ ਮੱਦੇਨਜ਼ਰ ਰੱਖਦੇ ਅਸੀਂ ਇੱਕ ਆਟੋਮੈਟਿਕ ਮਸ਼ੀਨ ਲਿਆਂਦੀ ਸੀ, ਜਿਹਦੇ ਵਿੱਚ ਅਸੀਂ ਛੇ ਤਰ੍ਹਾਂ ਦਾ ਪਾਣੀ ਬਣਾਉਂਦੇ ਹਾਂ। ਉਹ ਫਰੂਟ ਬੇਸਡ ਪਾਣੀ ਹੁੰਦਾ, ਕੋਈ ਆਰਟੀਫਿਸ਼ੀਅਲ ਫਲੇਵਰ ਐਡ ਨਹੀਂ ਹੁੰਦੇ ਉਹਦੇ ਵਿੱਚ। ਗੋਲ ਗੱਪਾ ਤੁਸੀਂ ਮਸ਼ੀਨ ਦੇ ਨੋਜ਼ਲ ਦੇ ਥੱਲੇ ਕਰਦੇ ਹੋ, ਆਟੋਮੈਟਿਕ ਉਸ ਦੇ ਅੰਦਰ ਪਾਣੀ ਪਾਉਂਦੀ ਹੈ। ਮਤਲਬ
ਹੋਰ ਇੱਥੇ ਕਿਹੜੇ ਕਿਹੜੇ ਚੀਜ਼ ਇੱਥੇ?
ਔਰ ਬਾਕੀ ਸਰ, ਜਿਹੜੀ ਸਾਡੀ ਰਿਸਰਚ ਜਾਰੀ ਹੈ ਬਰਗਰ, ਸੈਂਡਵਿਚ, ਪਾਸਤਾ ਤੇ ਇਹਨਾਂ ਚੀਜ਼ਾਂ ਨੂੰ ਵੀ ਮਿਲਟਸ ਦੇ ਵਿੱਚ ਲਿਆਉਣ ਦੀ ਕੰਪਨੀ ਦੇ ਸਾਡੀ ਇਕੱਠਿਆਂ ਦੀ ਰਿਸਰਚ ਜਾਰੀ ਹੈਗੀ ਹੈ। ਆਉਣ ਵਾਲੇ ਸਮੇਂ ਵਿੱਚ ਸਾਨੂੰ ਇਹ ਵੀ ਮਿਲਟ ਦੇ ਵਿੱਚ ਉਪਲਬਧ ਮਿਲਣਗੇ। ਤੇ ਮੋਰਓਵਰ ਜਿਹੜੀ ਸਾਡੀ ਪਹਿਲਾਂ ਇੱਕ ਸਕੀਮ ਸੀਗੀ, ਜਿਹੜੀ ਅਸੀਂ ਇੱਕ ਰੁਪਏ ਦੇ ਵਿੱਚ ਪੀਜ਼ਾ ਬਰਗਰ ਦੇ ਰਹੇ ਸੀ, ਉਹ ਅਸੀਂ ਕਸਟਮਰ ਦੀ ਡਿਮਾਂਡ ਸਮਝੀ, ਇੱਕ ਕੰਪਨੀ ਦਾ ਅਪਰੂਵਲ ਲੈ ਕੇ ਇੱਕ ਤਰੀਕ ਤੋਂ ਦੁਬਾਰਾ ਕੰਟੀਨਿਊ ਕਰਾਂਗੇ ਜੀ ਉਹ ਸਕੀਮ।
ਇਹ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਵੀ ਇਸ ਤਰ੍ਹਾਂ ਦਾ
ਕਿਵੇਂ?
ਨੌਜਵਾਨ ਪੀੜ੍ਹੀ ਜ਼ਿਆਦਾਤਰ ਬਾਹਰ ਨੂੰ ਭੱਜਦੀ ਹੈ, ਤੁਸੀਂ ਇੱਥੇ ਹੀ ਆਪਦਾ ਕਾਰੋਬਾਰ ਸ਼ੁਰੂ ਕੀਤਾ, ਕਿਵੇਂ ਮਨ 'ਚ ਖਿਆਲ ਆਇਆ?
ਹਾਂਜੀ, ਮੇਰਾ ਇਹ ਸੋਚ ਨਹੀਂ ਕਿ ਜਿਹੜਾ ਕੰਮ ਕਰਨਾ ਆਪਾਂ ਉੱਥੇ ਜਾ ਕੇ ਵੀ ਉਹੀ ਕੰਮ ਕਰਨਾ, ਕਿਉਂ ਨਾ ਆਪਾਂ ਉਹੀ ਕੰਮ ਇੱਥੇ ਕਰੀਏ, ਆਪਦੇ ਲੋਕਾਂ ਦੇ ਵਿੱਚ ਕਰੀਏ ਰਹਿ ਕੇ, ਕਿਉਂਕਿ ਇੱਕ ਹੋਰ ਦੇਸ਼ ਦੇ ਵਿੱਚ ਜਾ ਕੇ ਬਿਲਕੁਲ ਆਪਾਂ ਨੂੰ ਇੱਕ ਸਟਾਰਟਿੰਗ ਤੋਂ ਕਰਨਾ ਪੈਂਦਾ, ਇੱਥੇ ਆਪਾਂ ਨੂੰ ਸਪੋਰਟ ਮਿਲਦੀ ਹੈਗੀ। ਇਸ ਕਾਰਨ ਮੈਂ ਸੋਚਿਆ ਕਿ ਆਪਾਂ ਇੱਥੇ ਹੀ ਕੰਮ ਕਰਨਾ ਚਾਹੀਦਾ ਆਪਾਂ ਨੂੰ।
ਘਰੇ ਤੁਸੀਂ ਹੋਮ ਡਿਲੀਵਰੀ ਦਿਓਗੇ, ਉਹਦੇ ਐਕਸਟਰਾ ਪੈਸੇ ਦੋਗੇ ਜਾਂ ਵੈਸੇ?
ਨਹੀਂ, ਫ੍ਰੀ ਡਿਲੀਵਰੀ ਹੈਗੀ ਹੈ ਸਾਡੀ ਅਵੇਲੇਬਲ।
ਜਿਵੇਂ ਤੁਸੀਂ ਇੱਕ ਵਿੱਚ ਕਹੇ ਜਾਂ ਲੰਗਰ ਕਰੇਗਾ, ਤੇ ਦੁਕਾਨਦਾਰ ਕਿਤੇ ਲੰਗਰ ਨਹੀਂ ਲਾਉਂਦਾ ਕਦੇ ਕਫੇ ਲਈ, ਘਾਟੇ ਜਾਂਦੇ, ਕੀ ਕਾਰਨ?
ਹਾਂਜੀ, ਇਹਦਾ ਕਾਰਨ ਇਹ ਹੈ ਕਿ ਅਸੀਂ ਲੋਕਾਂ ਨੂੰ ਆਦੀਆਂ ਜਿਹੜੀ ਨਵੀਆਂ ਚੀਜ਼ਾਂ, ਆਟਾ ਬੇਸ ਪੀਜ਼ਾ ਹੋ ਗਿਆ ਜੀ ਜਾਂ ਸਾਡਾ ਮਿਲਟ ਦਾ ਪੀਜ਼ਾ ਹੋ ਗਿਆ, ਅਸੀਂ ਲੋਕਾਂ ਨੂੰ ਇਹ ਟੇਸਟ ਕਰਵਾਉਣਾ ਚਾਹੁੰਦੇ ਹਾਂ, ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਲੋਕਾਂ ਨੂੰ ਪਤਾ ਲੱਗੇ ਇਸ ਬਾਰੇ।
ਹਾਂਜੀ, ਇਹ ਸਾਡਾ ਮਕਸਦ ਹੈ ਅਤੇ ਆਉਣ ਵਾਲੇ ਟਾਈਮ 'ਚ ਅਸੀਂ ਇਹਦੀਆਂ ਜਿਹੜੀਆਂ ਫਰੈਂਚਾਈਜ਼ੀ ਹੈਗੀਆਂ ਸਾਡੀ ਮਿਨਿਸਟਰੀ ਆਫ ਫੂਡ ਦੀ, ਇਹ ਵੀ ਅਸੀਂ ਸਬਲੈਟ ਕਰਾਂਗੇ। ਪੂਰੇ ਪੰਜਾਬ ਦੇ ਵਿੱਚ ਸਾਡੇ ਕੋਲ ਹੀ ਇਸ ਦੀ ਹੈਗੀ ਹੈ।
ਬਿਲਕੁਲ ਜੀ, ਤੁਸੀਂ ਸਾਰੀਆਂ ਗੱਲਾਂ ਸੁਣੀਆਂ। ਲੋਕ ਆਪਣੀ ਸਿਹਤ ਦਾ ਖਿਆਲ ਵੀ ਰੱਖਣਾ ਚਾਹੀਦਾ ਹੈ। ਸਿਹਤ ਜਿਵੇਂ ਗੁਰਦਾਸ ਮਾਨ ਦਾ ਗਾਣਾ ਆਇਆ ਸੀਗਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਅਸੀਂ ਪੀਜ਼ਾ ਖਾਣਾ ਹੈ, ਇਹ ਕਹਿੰਦੇ ਪੀਜ਼ਾ ਖਾਓ ਜ਼ਰੂਰ, ਪਰ ਪੀਜ਼ਾ ਖਾਣ ਵਾਸਤੇ ਥੋੜ੍ਹਾ ਧਿਆਨ ਰੱਖੋ ਕਿ ਪੀਜ਼ਾ ਕਿਸ ਚੀਜ਼ ਦਾ ਬਣਿਆ ਹੋਇਆ ਹੈ। ਮੈਦਾ ਸਾਡੇ ਛੇਤੀ ਛੇਤੀ ਹਜ਼ਮ ਨਹੀਂ ਆਉਂਦਾ ਤੇ ਜਿਹੜਾ ਇਹ ਪੀਜ਼ਾ ਜਿਹੜਾ
ਸਰਵ ਕੀਤਾ ਜਾਵੇਗਾ, ਤੁਸੀਂ ਆਰਡਰ ਕਰੋ।
ਸ਼ੁਰੂ ਹੋ ਚੁੱਕਿਆ ਹੈ ਤੇ ਇਹ ਹੁਣ ਲੰਗਰ ਹੈ ਜਿਹੜਾ ਇਹ ਤਿਆਰ, ਬਿਲਕੁਲ ਤਿਆਰ ਹੈ। ਤਿੰਨ ਮਿੰਟ ਦੀ ਗੱਲ ਕੀਤੀ, ਤਿੰਨ ਮਿੰਟਾਂ ਵਿੱਚ ਹੀ ਆ ਚੁੱਕੇਗਾ।
ਸਾਰਾ ਕੁਝ ਸਪਲਾਈ ਕੀਤਾ ਜਾਵੇਗਾ ਤੇ ਬਹੁਤ ਸਫਾਈ ਨਾਲ ਹੀ ਤਿਆਰ ਕੀਤਾ ਜਾਵੇਗਾ।
ਤੇ ਉਸ ਤੋਂ ਬਾਅਦ ਕਸਟਮਰ ਦੇ ਖਾਣ ਤੋਂ ਬਾਅਦ ਉਹਨਾਂ ਦਾ ਟੇਸਟ ਵੀ ਜ਼ਰੂਰ ਪੁੱਛਾਂਗੇ, ਕਸਟਮਰ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਸਿੱਧੀਆਂ ਤਸਵੀਰਾਂ ਬਠਿੰਡਾ ਤੋਂ, ਤੁਸੀਂ ਵੀ ਮਾੜਾ ਜਿਹਾ ਆਨੰਦ ਲਓ ਥੋੜ੍ਹਾ ਜਿਹਾ। ਖਾਣਾ ਤਾਂ ਫਿਰ ਤੁਹਾਨੂੰ ਸੌ ਫੁੱਟੀ ਰੋਡ 'ਤੇ ਹੀ ਆਉਣਾ ਪੈਣਾ,
ਮੈਨੂੰ ਇਹ ਲੱਗਦਾ ਹੈ ਵੀ ਦੇ ਲੋਕਾਂ ਦੇ ਵਿੱਚ ਦੇਖਣ ਵਾਲਾ ਹੈ, ਜਿਹਨੂੰ ਖਾਣੇ ਆਟਾ ਜਿਹੜਾ ਪੀਜ਼ਾ ਹੈ ਇਹ ਬਿਲਕੁਲ ਤਿਆਰ ਹੋ ਕੇ ਰੈਡੀ ਹੈ ਅਤੇ ਹੁਣੇ ਇਹ ਸਰਵ ਵੀ ਕੀਤਾ ਜਾ ਰਿਹਾ।
ਤੇ ਨਹੀਂ ਫਿਰ ਇੱਕ ਨੰਬਰ ਨਹੀਂ ਫਿਰ ਇੱਕ ਨੰਬਰ ਦਿੱਤਾ, ਤੁਸੀਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਇੱਕ ਨੰਬਰ ਦਿੱਤਾ ਹੋਇਆ, ਅਗਰ ਤੁਸੀਂ ਨਹੀਂ ਆ ਸਕਦੇ ਸੌ ਫੁੱਟ ਰੋਡ 'ਤੇ ਤਾਂ ਉਸ ਨੰਬਰ 'ਤੇ ਤੁਸੀਂ
ਤੇ ਜੇ ਤੁਸੀਂ ਇਹ ਖਾਣਾ ਚਾਹੁੰਦੇ ਤਾਂ ਸੌ ਫੁੱਟੀ ਰੋਡ 'ਤੇ ਤੁਸੀਂ ਪਹੁੰਚੋ, ਮਿਸ਼ਰੀ ਚੌਕ ਦੇ ਨਜ਼ਦੀਕ ਮਿਸਟਰ
ਜਾ ਕੇ ਤੁਸੀਂ ਇਸ ਦਾ ਘਰ ਬੈਠੇ ਆਨੰਦ ਲੈ ਸਕਦੇ ਹੋ।
ਇਹ ਨੰਬਰ ਦਿੱਤੇ ਗਏ ਗਏ,
ਅਗਰ ਤੁਸੀਂ ਪੂਰੀ ਖਬਰ ਦੇਖੋਗੇ ਤਾਂ ਉਸ ਦੇ ਵਿੱਚ
ਤੇ ਵੀ ਤੁਸੀਂ ਇਹ ਆਰਡਰ ਦੇ ਸਕਦੇ ਹੋ।
ਕਸਟਮਰ ਵੱਲੋਂ ਤਾਂ ਆਨੰਦ ਲੈਣਾ ਸ਼ੁਰੂ ਕਰ ਦਿੱਤਾ ਹੈ। ਜੇਕਰ ਤੁਸੀਂ ਆਨੰਦ ਲੈਣਾ ਤਾਂ ਇੱਕ ਨੰਬਰ ਦਿੱਤਾ, ਉਸ ਨੰਬਰ ਤੇ ਫੋਨ ਕਰਕੇ ਵੀ ਤੁਸੀਂ ਮੰਗਵਾ ਸਕਦੇ ਹੋ। ਕਿਸ ਤਰ੍ਹਾਂ ਲੱਗਿਆ ਟੇਸਟ, ਕਿਸ ਤਰ੍ਹਾਂ ਲੱਗਿਆ, ਕਸਟਮਰ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ।
ਹਾਈ ਟੇਸਟੀ।
ਬਠਿੰਡਾ ਤੋਂ ਸਿੱਧੀਆਂ ਤਸਵੀਰਾਂ ਸੌ ਫੁੱਟੀ ਰੋਡ ਤੋਂ ਤਸਵੀਰਾਂ ਲਈਆਂ ਜਾ ਰਹੀਆਂ, ਤਸਵੀਰਾਂ ਲਈਆਂ ਜਾ ਰਹੀਆਂ। ਗੱਲਬਾਤ ਕਰਾਂਗੇ ਜ਼ਰੂਰ।
ਆਪਾਂ ਪਹਿਲਾਂ ਤਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟੇ, ਅਹ ਕਿਸ ਤਰ੍ਹਾਂ ਦਾ ਲੱਗਿਆ ਪੀਜ਼ਾ ਜਿਹੜਾ ਖਾਣਾ?
ਬਹੁਤ ਸਵਾਦ ਸੀਗਾ। ਮਤਲਬ ਹਮੇਸ਼ਾ ਆਵਾਂਗੇ ਅਸੀਂ ਹੁਣ ਇੱਥੇ। ਬਹੁਤ ਸਵਾਦ ਸੀ ਪੀਜ਼ਾ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਪੀਜ਼ਾ ਖਾਧਾ?
ਨਹੀਂ, ਬਹੁਤ ਸਵਾਦ ਸੀ।
ਪਹਿਲੀ ਵਾਰੀ?
ਪਹਿਲੀ ਵਾਰੀ ਇੱਥੇ ਆਏ ਹਾਂ। ਬਹੁਤ ਸਵਾਦ ਪੀਜ਼ਾ ਗਾ।
ਹਾਂਜੀ ਵੀਰ ਜੀ, ਕੁਛ ਕਹਿਣਾ ਚਾਹੋਗੇ?
ਬਹੁਤ ਬੈਸਟ ਹੈ ਜੀ। ਫਸਟ ਟਾਈਮ ਵਿਜ਼ਿਟ ਕੀਤੇ ਆ। ਮਿਲਟ ਪੀਜ਼ਾ ਮੰਗਾਇਆ, ਨਾਲ ਕੋਰਨ ਪੀਜ਼ਾ ਮੰਗਾਇਆ, ਬੱਚਾ ਬਹੁਤ ਖੁਸ਼ ਹੈ, ਬਹੁਤ ਅੱਛਾ ਲੱਗ ਰਿਹਾ ਸਾਨੂੰ।
ਜਿਵੇਂ ਆਪ ਮੈਦੇ ਦਾ ਪੀਜ਼ਾ ਬਣਦਾ ਸੀਗਾ ਤੇ ਇਹਨਾਂ ਨੇ ਫਰਕ
ਹਾਂਜੀ ਹਾਂਜੀ, ਉਸੇ ਕਰਕੇ ਬੱਚਾ ਮੈਦੇ ਦਾ ਖਾ ਕੇ ਨਹੀਂ ਰਾਜੀ ਸੀ, ਪਰ ਅੱਜ ਦੇਖੋ ਵਧੀਆ ਟੇਸਟ ਨਾਲ ਖਾ ਰਿਹਾ।
ਮੈਦਾ ਦੱਸਦਾ ਵੀ ਸਰੀਰ ਲਈ ਵੀ ਨੁਕਸਾਨਦੇਹ ਹੈ ਜੀ।
ਹਾਂਜੀ, ਮੈਦਾ ਡਾਈਜੈਸਟ ਡਾਈਜੈਸ਼ਨ ਸਿਸਟਮ ਨੈਚੁਰਲੀ ਵਧੀਆ ਨਹੀਂ ਹੁੰਦਾ, ਛੇਤੀ ਡਾਈਜੈਸਟ ਹੁੰਦਾ, ਫੈਟ ਦੇ ਵਿੱਚ ਕਨਵਰਟ ਹੁੰਦਾ। ਇਹ ਹੌਲੀ ਹੌਲੀ ਡਾਈਜੈਸਟ ਹੋਏਗਾ, ਥੋੜੀ ਭੁੱਖ ਘੱਟ ਲੱਗੇਗੀ, ਬੈਟਰ ਰਹੇਗਾ ਐਜ਼ ਕੰਪੇਅਰ ਟੂ ਮੈਦੇ ਪੀਜ਼ਾ ਨਾਲੋਂ। ਹਾਂਜੀ।
ਅਹ ਬੇਟੇ, ਕੀ ਕਹਿਣਾ ਚਾਹੋ?
ਪੀਜ਼ਾ ਬਹੁਤ ਸਵਾਦ ਹੈ। ਅਸੀਂ ਪਹਿਲੀ ਵਾਰ ਆਏ ਹਾਂ, ਅੱਗੇ ਤੋਂ ਅਸੀਂ ਇੱਥੇ ਹੀ ਆਇਆ।
ਬਿਲਕੁਲ ਜੀ। ਵੀਰ ਜੀ, ਵੀਰ ਜੀ ਕੁਛ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ ਲੱਗਿਆ, ਵਧੀਆ ਲੱਗਿਆ। ਸਾਫ ਸਫਾਈ ਬਹੁਤ ਵਧੀਆ ਇੱਥੇ, ਠੀਕ ਹੈ। ਮਨ ਨੂੰ ਖੁਸ਼ੀ ਹੋਈ ਕਿ ਨਵਾਂ ਸਾਡੀ ਸਿਟੀ ਵਿੱਚ ਨਵਾਂ ਇੱਕ ਕੰਮ ਸ਼ੁਰੂ ਹੋਇਆ ਗਾ ਅਤੇ ਮੈਂ ਕਹਿੰਦਾ ਸਾਰੇ ਵਧੀਆ ਹੋਵੇ, ਨੇੜੇ ਨੇੜੇ ਸਾਰੇ ਇਸੇ ਤਰ੍ਹਾਂ ਹੀ ਕਰਨ ਅਤੇ ਮੈਦੇ ਨੂੰ ਖਤਮ ਕਰ ਦੇਣ ਬਠਿੰਡਿਓ।
ਮੈਦੇ ਦੇ ਕੀ ਨੁਕਸਾਨ ਹੈ?
ਤੁਸੀਂ ਇਕੱਲੇ ਆਏ ਹੋ ਕਿ ਪਰਿਵਾਰ ਨੂੰ ਵੀ ਲੈ ਕੇ ਆਏ ਹੋ?
ਨਹੀਂ, ਮੇਰੀ ਮਿਸਿਜ ਅੱਜ ਕਿਤੇ ਜੋਬ 'ਤੇ ਗਈ ਹੋਈ ਆ ਅਤੇ ਮੈਂ ਅਤੇ ਮੇਰਾ ਬੇਟਾ ਆਏ ਹਾਂ। ਅਗਲੀ ਵਾਰ ਪੂਰੀ ਫੈਮਿਲੀ ਨਾਲ ਆਵਾਂਗੇ ਇੱਥੇ, ਹਰ ਵਾਰ ਇੱਥੇ ਆਇਆ ਕਰਾਂਗੇ।
ਬਿਲਕੁਲ ਜੀ, ਤੁਸੀਂ ਸੁਣਿਆ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਮੈਦੇ ਦੇ ਕਿੰਨੇ ਨੁਕਸਾਨ ਨੇ।
ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਹਾਂਜੀ ਵੀਰ ਜੀ, ਕੁਝ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਆਏ ਹੋ ਸਪੈਸ਼ਲੀ?
ਲੰਗਰ ਲੰਗਰ ਵਾਸਤੇ ਦੇਖਦੇ ਅੱਜ ਅ, ਕੰਗਣੀ ਕੋਧਰਾ ਰਾਈ ਦਾ ਅ, ਜਿਹੜਾ ਸੁਮੇਲ ਹੈ, ਪੁਰਾਤਨ ਆਪਣੇ ਅ, ਅਨਾਜ ਆ ਜਿਹੜੇ ਆਪਣੇ, ਉਸ ਦਾ ਇੱਕ ਅ, ਸੁਮੇਲ ਪੀਜ਼ਾ ਤਿਆਰ ਕਰਿਆ ਇਹਨਾਂ ਨੇ, ਜਿਹੜਾ ਆਪਾਂ ਨੂੰ ਇੱਕ ਅਲੱਗ ਚੀਜ਼ ਹੈ ਦੂਸਰੇ ਨਾਲੋਂ। ਜਿਹੜਾ ਆਪਾਂ ਨੂੰ ਪਹਿਲਾਂ ਪੀਜ਼ਾ ਮਿਲਦਾ ਸੀ ਆਪਾਂ ਨੂੰ ਅ, ਮੈਦੇ ਦਾ, ਜਿਹੜਾ ਕਿ ਆਪਣੇ ਲਈ ਕਾਫੀ ਅ, ਹਾਨੀਕਾਰਕ ਆਪਣੇ ਮਿਹਦੇ ਲਈ, ਤੇ ਕੰਗਣੀ ਕੋਧਰੇ ਦਾ ਜੇ ਪੀਜ਼ਾ ਇਹ ਟੇਸਟ ਡਿਲੀਸ਼ੀਅਸ ਲੱਗਦਾ, ਤਾਂ ਮੈਂ ਕਹਿੰਦਾ ਇਸ ਤੋਂ ਬੈਸਟ ਕੋਈ ਚੀਜ਼ ਹੋ ਨਹੀਂ ਸਕਦੀ। ਦੂਜੇ ਪੀਜ਼ੇ ਭੁੱਲ ਜਾਣਾ।
ਇਹਨਾਂ ਦਾ ਕਹਿਣਾ ਕਿ ਇੰਡੀਆ ਦੇ ਵਿੱਚ ਵੀ ਨਹੀਂ ਹੋਣਾ ਇਸ ਤਰ੍ਹਾਂ ਦਾ ਜਿਹੜਾ ਇਹ ਸਟਾਰਟ ਹੋਇਆ।
ਹਾਂ, ਪਹਿਲਾਂ ਕਦੇ ਇਸ ਬਾਰੇ ਸੁਣਿਆ ਵੀ ਨਹੀਂ ਕੰਗਣੀ ਕੋਧਰਾ ਰਾਈ ਬਾਰੇ, ਪੀਜ਼ੇ ਬਾਰੇ, ਤੇ ਖਾਣਾ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਇੱਥੇ ਟਰਾਈ ਕਰ ਰਹੇ ਹਾਂ ਪਹਿਲੀ ਵਾਰ, ਦੇਖਦੇ ਹਾਂ।
ਲੋਕਾਂ ਨੂੰ ਫਿਰ ਕੀ ਅਪੀਲ ਕਰਨਾ ਚਾਹੋਗੇ?
ਸੌਰੀ?
ਲੋਕਾਂ ਨੂੰ ਕੀ ਆਪਣਾ ਅਪੀਲ ਕਰਨਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੇ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਮੰਨ ਲਓ ਜੇ ਆਪਾਂ ਨੂੰ ਮੈਦੇ ਤੋਂ ਆਪਾਂ ਨੂੰ ਛੁਟਕਾਰਾ ਮਿਲਦਾ, ਕੰਗਣੀ ਕੋਧਰਾ ਮਿਲਦਾ, ਜਿਹੜੀ ਆਪਣੇ ਪੁਰਾਤਨ ਅਨਾਜ ਹੈ, ਜਿਹਨਾਂ ਨਾਲ ਆਪਾਂ ਖਾ ਕੇ ਆਪਾਂ ਰਿਸ਼ਟ ਪੁਸ਼ਟ ਰਹਿੰਦੇ ਹਾਂ, ਤਾਂ ਆਪਾਂ ਨੂੰ ਇਹੀ ਖਾਣਾ ਚਾਹੀਦਾ। ਤੇ ਹੁਣ ਜਿਹੜੇ ਜ- ਦੂਸਰੇ ਪੀਜ਼ਾ ਹੈਗੇ ਆ, ਕੋਈ ਸ਼ਾਪਸ ਹੈਗੀਆਂ, ਉਹਨਾਂ ਨੂੰ ਵੀ ਟਰਾਈ ਕਰਨਾ ਚਾਹੀਦਾ ਕਿ ਆਪਾਂ ਨੂੰ ਅ, ਮੈਦੇ ਤੋਂ ਆਪਾਂ ਸਾਈਡ 'ਤੇ ਹਟ ਕੇ ਵੀ ਆਪਣੇ ਪੁਰਾਤਨ ਅਨਾਜ ਅਨਾਜ ਆ ਜਿਹੜੇ ਕੰਗਣੀ ਕੋਧਰਾ, ਜਿਹੜੇ ਬਾਬਾ ਨਾਨਕ ਜੀ ਨੇ ਆਪਾਂ ਨੂੰ ਸੁਨੇਹਾ ਦਿੱਤਾ ਜਿਨ੍ਹਾਂ ਬਾਰੇ, ਵੀ ਉਹਨੂੰ ਆਪ ਨੂੰ ਆਪਣੀ ਜ਼ਿੰਦਗੀ 'ਚ ਲਿਆਉਣਾ ਚਾਹੀਦਾ ਆਪਾਂ ਨੂੰ।
ਪਹਿਲਾਂ ਵੀ ਜਿਹੜੇ ਅਨਾਜ ਹੁੰਦੇ ਸੀ ਆਪਾਂ ਜੇ ਕੋਦਰੇ ਵਰਗੇ ਇਹ ਅਨਾਜ ਵਰਤੇ ਜਾਂਦੇ ਸੀ, ਉਦੋਂ ਬਿਮਾਰੀਆਂ ਵੀ ਘੱਟ ਸੀ।
ਉਹਦੇ ਬਿਮਾਰੀ ਘੱਟ ਸੀਗੀ ਜੀ। ਮਤਲਬ ਕਿ ਜਿਹੜਾ ਹੁਣ ਅ, ਮੈਦਾ ਗਾ, ਇਹ ਲੀਵਰ ਦੇ ਵਿੱਚ ਜਾ ਕੇ ਡਾਈਜੈਸਟ ਨਹੀਂ ਹੁੰਦਾ ਪੂਰਾ ਜੀ। ਕੰਗਣੀ ਕੋਧਰਾ ਰਾਈ ਹੈ, ਇਹ ਆਪਣੇ ਲੀਵਰ 'ਚ ਈਜ਼ੀਲੀ ਡਾਈਜੈਸਟ ਹੋ ਜਾਂਦੇ ਆ, ਜਿਹਦੇ ਨਾਲ ਆਪਾਂ ਰਿਸ਼ਟ ਪੁਸ਼ਟ ਰਹਿੰਦੇ ਹਾਂ, ਆਪਣੇ ਲੀਵਰ ਦਾ ਜ਼ੋਰ ਘੱਟ ਲੱਗਦਾ। ਉਹ ਅ, ਮੈਦੇ ਨੂੰ ਪਚਾਉਣ ਵਾਸਤੇ ਲੀਵਰ ਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ ਹੈਗਾ। ਕਿਉਂ ਆਪਾਂ ਮੰਨ ਲਓ ਅ, ਜਿਹੜੇ ਹੁਣ ਪਹਿਲਾਂ ਕੀ ਕਰਦੇ ਸੀ ਲੋਕ, ਨਾਲ ਗੁੜ ਖਾਂਦੇ ਸੀਗੇ, ਈਜ਼ੀ ਡਾਈਜੈਸਟ ਹੋ ਜਾਂਦਾ। ਤੇ ਹੁਣ ਤਾਂ ਕੁਝ ਵੀ ਨਹੀਂ ਖਾਂਦੇ ਲੋਕ, ਹੁਣ ਤਾਂ ਬਸ ਇੱਕ ਉਹ ਰੱਖ ਦਿੰਦੇ ਮਿੱਠੀ ਸੌਂਫ, ਉੱਪਰ ਖੰਡ ਚੜਾ ਕੇ, ਤੇ ਉਹ ਉਹ ਖੰਡ ਚੜਾਉਣੇ ਉਹ ਇੱਕ ਉਲਟਾ ਹੋਰ ਜ਼ਹਿਰ ਹੈ। ਆਪਾਂ ਹੋਟਲ ਰੈਸਟੋਰੈਂਟ ਜਾਂਦੇ ਹਾਂ ਜੀ, ਅ- ਸੌਂਫ ਦੇ ਉੱਪਰ ਖੰਡ ਚੜਾਈ ਹੁੰਦੀ ਹੈ।
ਆਮ ਲੋਕ ਜਾਂਦੇ ਹੈਗੇ, ਫਾਸਟ ਫੂਡ ਖਾਣ ਜਾਂਦੇ ਹੈਗੇ, ਬੜੇ ਸ਼ੌਂਕ ਨਾਲ ਜਾਂਦੇ ਆ ਤੇ ਇੱਕ ਕਿਸਮ ਦੀਆਂ ਬਿਮਾਰੀਆਂ ਹੀ ਖਰੀਦ ਰਹੇ।
ਹਾਂਜੀ, ਬਿਮਾਰੀਆਂ, ਬਿਲਕੁਲ ਹੀ ਬਿਮਾਰੀਆਂ। ਹੁਣ ਇਹਦੇ ਵਿੱਚ ਇਹ ਕਿ ਆਪਣਾ ਸ਼ੌਂਕ ਵੀ ਪੂਰਾ ਹੋ ਜਾਂਦਾ ਆਪਣਾ, ਔਰ ਆਪਾਂ ਨੂੰ ਸਿਹਤ ਵੀ ਆਪਣੀ ਵਧੀਆ ਰਹਿੰਦੀ ਹੈ ਇਹਦੇ ਨਾਲ। ਕੰਗਣੀ ਕੋਧਰੇ ਰਾਈ ਜਿਹੜਾ ਹੈਗਾ ਆਪਣਾ ਸੁਮੇਲ ਹੈ, ਇਹ ਸਾਰਾ ਕੁਝ ਵਧੀਆ। ਹੁਣ ਤੁਸੀਂ ਦੇਖੋ ਇਹਦੇ ਵਿੱਚ ਆਪਣੇ ਪੌਪਕਾਰਨ ਹੈ, ਅ, ਮੱਕੀ ਦੇ ਦਾਣੇ ਤੇ ਅ, ਟਮਾਟਰ ਆ ਗਿਆ, ਹਰੀ ਮਿਰਚ ਆ ਗਈ, ਹਨਾ ਜੀ, ਪਨੀਰ ਆ ਗਿਆ। ਇਹ ਹੈਲਦੀ ਹੈ ਸਾਰੀਆਂ ਇਹ।
ਹੋਰ ਸ਼ਹਿਰ, ਆਪਣੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਮਤਲਬ ਕਿ ਇੱਕ ਵਾਰੀ ਇੱਥੇ ਆਓ, ਜ਼ਰੂਰ ਟਰਾਈ ਕਰੋ, ਇੱਕ ਵਾਰੀ ਦੇਖਣਾ ਚਾਹੀਦਾ ਆਪਾਂ ਨੂੰ ਉਸ ਚੀਜ਼ ਤੋਂ ਇੱਕ ਚੀਜ਼ ਹਟ ਕੇ ਮਿਲ ਰਹੀ ਹੈ ਆਪਾਂ ਨੂੰ, ਇੱਕ ਵਾਰੀ ਜ਼ਰੂਰ ਟਰਾਈ ਕਰਨਾ ਚਾਹੀਦਾ ਹੈਗਾ।
Thank you.
ਸ਼ੁਕਰੀਆ।
ਬਿਲਕੁਲ ਜੀ, ਤੁਸੀਂ ਸਾਰਾ ਕੁਝ ਸੁਣਿਆ ਕਿ ਇਹਦਾ ਇਹਦੇ ਵਿੱਚ ਵੱਖਰੀ ਚੀਜ਼ ਹੈਗੀ ਹੈ।
ਹਾਂਜੀ ਭੈਣ ਜੀ, ਕੁਝ ਕਹਿਣਾ ਚਾਹੋਗੇ? ਕਿਸ ਤਰ੍ਹਾਂ ਲੱਗਿਆ ਪੀਜ਼ਾ?
ਹਾਂਜੀ ਸਰ, ਬਹੁਤ ਡਿਫਰੈਂਟ ਟੇਸਟ ਹੈ ਮੈਦੇ ਨਾਲੋਂ, ਨਾਲੇ ਡਾਈਜੈਸਟ ਵੀ ਹੋ ਜਾਂਦਾ ਬਹੁਤ ਅੱਛਾ। ਬੱਚੇ ਨੂੰ ਆਪਾਂ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ। ਬੱਚੇ ਦੇ ਮੇਨ ਜੰਕ ਫੂਡ ਹੀ ਟੇ ਇਹਨਾਂ ਦਾ ਇੱਕ ਇੰਟਰਸਟ ਹੈ, ਇਹਨਾਂ ਨੂੰ ਸਭ ਤੋਂ ਪਹਿਲਾਂ ਜ਼ਿਆਦਾ ਹੀ ਪਸੰਦ ਹੀ ਬੱਚੇ ਕਰਦੇ, ਆਪਾਂ ਨੂੰ ਦੇਣ ਦੇ ਵਿੱਚ ਕੋਈ ਹੈਜੀਟੇਸ਼ਨ ਨਹੀਂ ਹੋਏਗੀ।
ਹੁਣ ਜੇ ਇਹ- ਵੀ ਆਪਾਂ ਬੱਚੇ ਜਿੱਦ ਕਰਨਗੇ ਵੀ ਅਸੀਂ ਪੀਜ਼ਾ ਮੰਗਵਾਉਣਾ,
ਹਾਂਜੀ, ਅਸੀਂ ਅਸੀਂ ਨਾ ਨਹੀਂ ਕਹਾਂਗੇ। ਮੈਂ ਸਪੈਸ਼ਲੀ ਸੰਗਰੂਰ ਤੋਂ ਆਈ ਹਾਂ ਫਿਲਹਾਲ ਸਪੈਸ਼ਲ ਟੇਸਟ ਕਰਨ ਲਈ ਵੀ, ਮਤਲਬ ਕਿ ਆਏ ਹੋਏ ਸੀ ਮਦਰ ਕੋਲ, ਤਾਂ ਅਸੀਂ ਕਿ ਚਲੋ ਵੀ ਇੱਧਰ ਮਤਲਬ ਕਿ ਵਧੀਆ ਮਿਲ ਗਿਆ ਟੇਸਟ ਇਹਨਾਂ ਨੂੰ, ਡਿਫਰੈਂਟ ਹੈ, ਕ੍ਰਿਸਪਸ ਹੈ।
ਇਕੱਲੇ ਆਏ ਹੋ ਇਕੱਲੇ ਆਏ ਹੋ ਕਿ ਪਰਿਵਾਰ ਸਮੇਤ ਆਏ ਹੋ?
ਨਹੀਂ ਨਹੀਂ, ਕੱਲ ਆਏ ਆ, ਮਦਰ ਕੋਲ ਆਏ ਆ, ਪਰ ਮਤਲਬ ਕਿ ਅੱਛਾ ਟੇਸਟ, ਕਿਉਂਕਿ ਆਨਸਰ ਤਾਂ ਇਦਾਂ ਹੀ ਕਹਿੰਦੇ ਤੇ ਮਾਮੂ ਪੀਜ਼ਾ, ਫਿਰ ਇਸ ਕਰਕੇ ਮੈਦੇ ਦਾ ਰੋਜ਼ ਤਾਂ ਖਾਂਦੇ ਹੀ ਆ ਜੀ। ਇਹ ਡਿਫਰੈਂਟ ਟੇਸਟ ਹੈ, ਅੱਛਾ ਹੈ ਜੀ, ਬਹੁਤ ਵਧੀਆ, ਅੱਛਾ ਕ੍ਰਿਸਪਸ ਹੈ।
ਪਹਿਲਾਂ ਜਦੋਂ ਪੀਜ਼ਾ ਬੱਚੇ ਮੰਗਦੇ ਸੀ, ਆਪਾਂ ਕਈ ਵਾਰੀ ਰੋਕਦੇ ਸੀ ਵੀ ਨਾ।
ਰੋਕਦੇ ਸੀ ਜੀ, ਆਪਾਂ ਅਵੋਇਡ ਕਰ ਦਿੰਦੇ ਸੀ ਵੀ ਕੁਝ ਹੋਰ ਖਾ ਲਓ। ਹੁਣ ਅਵੋਇਡ ਨਹੀਂ ਕਰਾਂਗੇ ਜੀ। ਨਹੀਂ, ਟੇਸਟ ਵੀ ਡਿਫਰੈਂਟ ਹੈ, ਬਹੁਤ ਵਧੀਆ, ਅੱਛੀ ਟੇਸਟ ਹੈ ਜੀ। Thank you sir.
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਸਰ, ਐਕਚੁਅਲ 'ਚ ਹੈ ਕਿ ਦੇਖੋ, ਜਿਹੜੀ ਡਿਫਰੈਂਟ ਚੀਜ਼ ਹੁੰਦਾ ਉਹਨੂੰ ਆਪਾਂ ਪ੍ਰਮੋਟ ਕਰਨਾ ਚਾਹੀਦਾ ਹੈ। ਡੈਫੀਨੇਟਲੀ ਆਪਾਂ ਨੂੰ ਟਰਾਈ ਕਰਨਾ ਚਾਹੀਦਾ ਹੈ ਐਂਡ ਉਸ ਨੂੰ ਮੈਕਸਿਮਮ ਟੂ ਮੈਕਸਿਮਮ ਚਾਹੀਏ ਕਿ ਸਾਰਿਆਂ ਨੂੰ ਟਰਾਈ ਆ ਕੇ ਇੱਥੇ ਕਰਨ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ।
ਅਹ ਤੁਸੀਂ ਵੀ ਪੀਜ਼ਾ ਖਾਧਾ ਹੋਊਗਾ ਤੇ ਕਿਸ ਤਰ੍ਹਾਂ ਲੱਗਿਆ?
ਹਾਂ, ਟੇਸਟ ਬਹੁਤ ਅੱਛਾ ਸਰ। ਟੇਸਟ ਦੇਖੋ, ਜਿਹੜੇ ਨਾਰਮਲ ਪੀਜ਼ੇ ਦਾ ਟੇਸਟ ਹੁੰਦਾ ਹੈ, ਉਹਦੇ ਨਾਲੋਂ ਜ਼ਿਆਦਾ ਬੈਸਟ ਲੱਗਿਆ ਮੈਨੂੰ, ਕਿ ਨਾਰਮਲ ਪੀਜ਼ਾ ਦੇਖੋ ਡਾਈਜੈਸ਼ਨ ਵੀ ਖਰਾਬ ਕਰਦਾ ਹੈ, ਆਪਣਾ ਪੇਟ ਵੀ ਖਰਾਬ ਕਰਦਾ, ਪਰ ਆਪਾਂ ਫਿਰ ਵੀ ਪੈਸੇ ਲਗਾ ਕੇ ਆਉਂਦੇ ਹਾਂ ਇੱਥੇ।
ਬੱਚਿਆਂ ਨੂੰ ਮਨਾ ਕਰਦੇ ਬਿਨਾਂ?
ਆਪਾਂ ਨਹੀਂ, ਬੱਚੇ ਨੂੰ ਦੇਖੋ ਅਸੀਂ ਤਾਂ ਬਹੁਤ ਅਵੋਇਡ ਕਰਦੇ ਹਾਂ, ਪਰ ਬੱਚੇ ਕਿੱਥੋਂ ਰੁਕਦੇ ਨੇ? ਪਰ ਇੱਥੇ ਹੁਣ ਅਸੀਂ ਸਾਨੂੰ ਰੁਕਣ ਦੀ ਲੋੜ ਨਹੀਂ ਹੈ, ਅਸੀਂ ਡੈਫੀਨੇਟਲੀ ਇਹਨੂੰ ਪ੍ਰਮੋਟ ਕਰਾਂਗੇ।
ਬਿਲਕੁਲ ਜੀ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ? ਹਾਂਜੀ ਪੀਜ਼ਾ
ਅਹ ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਹਾਂ, ਮੈਂ ਬਠਿੰਡੇ ਤੋਂ ਬਿਲੋਂਗ ਕਰਦੀ ਹਾਂ। ਮੇਰੇ ਬੱਚੇ ਅਹ, ਨੂੰ ਅਸੀਂ ਹੈਲਥ ਨਾਲ ਆਪਾਂ ਕੰਪਰੋਮਾਈਜ਼ ਨਹੀਂ ਕਰ ਸਕਦੇ। ਸਭ ਤੋਂ ਜ਼ਿਆਦਾ ਵਧੀਆ ਸਾਨੂੰ ਇਹ ਗੱਲ ਲੱਗੀ ਕਿ ਇਹ ਆਟੇ ਦਾ ਹੈ, ਮਤਲਬ ਦੂਸਰੇ ਅਹ, ਜਿਹੜੇ ਤਾਂ, ਅਹ, ਹੁੰਦਾ ਦਾਣੇਦਾਰ ਜਿਵੇਂ ਮੈਦੇ ਨਾਲੋਂ ਜ਼ਿਆਦਾ ਵਧੀਆ ਨੇ ਇਹ ਪੀਜ਼ੇ ਤੇ ਸਾਨੂੰ ਬਹੁਤ ਵਧੀਆ ਲੱਗਿਆ ਵੀ ਅਸੀਂ ਇੱਥੇ ਆਏ ਹਾਂ, ਬਟ ਹਾਲੇ ਟੇਸਟ ਕਰਨਾ ਬਾਕੀ ਹੈ।
ਮੈਦੇ ਨਾਲ।
ਤੇ ਬੱਚੇ ਵੀ ਗੱਲ ਸਭ ਤੋਂ ਜ਼ਿਆਦਾ ਵਧੀਆ ਲੱਗੀ ਕਿ ਗੁਰਸਿੱਖ ਫੈਮਿਲੀ ਨੇ ਗੁਰਸਿੱਖ ਫੈਮਿਲੀ ਨੇ ਤੇ ਸਾਫ ਸਫਾਈ ਦਾ ਪੂਰਾ ਧਿਆਨ ਹੈ ਇਹਨਾਂ ਦਾ ਤੇ ਹਾਈਜੀਨਿਕ ਨੇ ਸਾਰਾ ਕੁਝ। ਤੇ ਜੇ ਸਾਨੂੰ ਵਧੀਆ ਲੱਗਿਆ ਤਾਂ ਅਸੀਂ ਘਰ ਬੈਠੇ ਵੀ ਆਰਡਰ ਕਰ ਸਕਦੇ ਹਾਂ ਤੇ ਬੱਚਿਆਂ ਨੂੰ ਦੇ ਸਕਦੇ ਹਾਂ, ਕਿਉਂਕਿ ਉਹਦੀ ਸਿਹਤ ਲਈ ਕੋਈ ਨੁਕਸਾਨ ਨਹੀਂ ਹੈ ਇਹ। ਜੇ ਆਪਾਂ ਮੈਦੇ ਦੀ ਚੀਜ਼ ਖਾਂਦੇ ਹਾਂ ਤਾਂ ਉਹ ਓਬਵੀਅਸਲੀ ਨੁਕਸਾਨ ਕਰਦੀ ਹੈ ਨਾ, ਤੇ ਇਹ ਬਹੁਤ ਵਧੀਆ ਚੀਜ਼ ਹੈ। ਅਸੀਂ ਰეკਮੈਂਡ ਕਰਦੇ ਕਿ ਬੱਚੇ ਖਾ ਸਕਣ ਔਰ ਦੂਜਿਆਂ ਨੂੰ ਵੀ ਅਸੀਂ ਇਹ ਗੱਲ ਕਹਿ ਰਹੇ ਹਾਂ, ਸ਼ਹਿਰ ਵਾਸੀਆਂ ਨੂੰ ਵੀ ਆਓ, ਇੱਕ ਵਾਰੀ ਟੇਸਟ ਕਰਕੇ ਦੇਖੋ, ਤੁਹਾਨੂੰ ਬਹੁਤ ਵਧੀਆ ਲੱਗੇਗਾ।
ਬਿਲਕੁਲ ਜੀ ਜੀ ਤੁਸੀਂ ਸੁਣ ਲਿਆ ਸਾਰਾ ਕੁਝ। ਹੁਣ ਅਗਰ ਬੱਚੇ ਤੁਹਾਡੇ ਜਿੱਦ ਕਰਨਗੇ ਤਾਂ ਤੁਸੀਂ ਮਨਾ ਨਹੀਂ ਕਰੋਗੇ, ਕਿਉਂਕਿ ਅੱਗੇ ਜਿਹੜਾ ਮੈਦੇ ਦਾ ਪੀਜ਼ਾ ਸੀ ਉਹ ਹਜ਼ਮ ਨਹੀਂ ਛੇਤੀ ਹੁੰਦਾ ਸੀਗਾ ਤੇ ਇਹ ਪੀਜ਼ਾ ਇੱਥੇ ਹੁਣ ਇਹੋ ਜਿਹਾ ਤਿਆਰ ਹੋ ਗਿਆ ਜਿਹੜਾ ਹਜ਼ਮ ਵੀ ਛੇਤੀ ਹੋਵੇਗਾ। ਤੇ ਦੇਖਿਓ, ਅੱਜ ਇਹਨਾਂ ਦਾ ਤੀਹ ਤੇ ਇਕੱਤੀ ਦਾ ਇੱਕ ਲੰਗਰ ਲਾਇਆ ਸੀ ਅੱਜ ਬਠਿੰਡੇ ਦੇ ਅੰਦਰ ਤੇ ਉਹ ਸ਼ੁਰੂ ਹੋ ਚੁੱਕਿਆ ਹੈ। ਵੱਡੀ ਗਿਣਤੀ ਦੇ ਵਿੱਚ ਸ਼ਹਿਰ ਤੋਂ ਲੋਕ ਆਏ ਹੋਏ ਨੇ।
ਮਿਨਿਸਟਰੀ ਆਫ ਫੂਡ ਦੇ ਨਾਂ ਤੇ ਦੁਕਾਨ ਹੈ ਬਠਿੰਡਾ ਦੀ ਸੌ ਫੁੱਟੀ ਰੋਡ ਦੇ ਉੱਤੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੋਏ ਨੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰੋ। ਅਗਰ ਤੁਸੀਂ ਘਰੇ ਬੈਠ ਕੇ ਮੰਗਾਉਣਾ ਤਾਂ ਮੰਗਾਉਣਾ ਤਾਂ ਤੁਹਾਨੂੰ ਇੱਕ ਫੋਨ ਨੰਬਰ ਵੀ ਦਿੱਤਾ ਇਹਦੇ ਵਿੱਚ, ਪੂਰਾ ਸੁਣੋਗੇ ਤਾਂ ਫੋਨ ਨੰਬਰ ਤੁਹਾਡੇ ਕੋਲ ਆਪਣੇ ਆਪ ਹੀ ਆ ਜਾਊਗਾ। ਤੁਸੀਂ ਘਰੇ ਵੀ ਮੰਗਾ ਸਕਦੇ ਹੋ ਤੇ ਤੁਸੀਂ ਉਸ ਆਪਾਂ ਸਵਿਗੀ ਰਾਹੀਂ ਵੀ ਇਸ ਨੂੰ ਮੰਗਾ ਸਕਦੇ ਹੋ, ਇਸ ਨੂੰ ਜ਼ੋਮੈਟੋ ਰਾਹੀਂ ਵੀ ਮੰਗਾ ਸਕਦੇ ਹੋ ਤੇ ਅਗਰ ਸਿੱਧਾ ਫੋਨ ਕਰੋਗੇ ਤਾਂ ਡਾਇਰੈਕਟ ਇਹਨਾਂ ਦਾ ਬੰਦਾ ਵੀ ਡਿਲੀਵਰੀ ਦੇ ਕੇ ਆਵੇਗਾ ਤੇ ਉਹ ਡਿਲੀਵਰੀ ਵੀ ਬਿਲਕੁਲ ਫ੍ਰੀ ਹੋਵੇਗੀ। ਕਿਸੇ ਤਰ੍ਹਾਂ ਦਾ ਕੋਈ ਅਲੱਗ ਤੋਂ ਉਸਦੇ ਪੈਸੇ ਨਹੀਂ ਲਏ ਜਾਣਗੇ ਡਿਲੀਵਰੀ ਦੇ, ਜੇ ਆਪਾਂ ਗੱਲ ਕਰੀਏ ਤਾਂ। ਤਾਂ ਹੁਣ ਅਗਲੇ ਲਾਈਵ ਵਾਸਤੇ ਥੋੜ੍ਹਾ ਜਿਹਾ ਵੇਟ ਕਰਿਓ। ਅਸੀਂ ਅੱਜ ਤੁਹਾਨੂੰ ਲੈ ਕੇ ਆਏ ਬਠਿੰਡਾ ਦੇ ਸੌ ਫੁੱਟੀ ਰੋਡ ਦੇ ਉੱਤੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਆਉਣੇ ਸ਼ੁਰੂ ਹੋ ਗਏ ਹੈ। ਅਤੇ ਇੱਕ ਵਾਰੀ ਮੈਂ ਫਿਰ ਤੁਹਾਨੂੰ ਬਾਹਰ ਤੋਂ ਦਿਖਾ ਦਿਆਂ ਦੁਕਾਨ, ਕਿਹੜੀ ਦੁਕਾਨ ਹੈ, ਕਿਹੜੀ ਜਗ੍ਹਾ ਤੁਸੀਂ ਆਉਣਾ ਹੈ। ਫ੍ਰੀ ਲੰਗਰ ਅੱਜ ਤੀਹ ਤੇ ਇਕੱਤੀ ਨੂੰ ਦੋ ਦਿਨ ਫ੍ਰੀ ਲੰਗਰ ਸੀਗਾ। ਤੇ ਅਗਰ ਤੁਸੀਂ ਪੀਜ਼ਾ ਖਾਣਾ ਹੈ ਤਾਂ ਫਿਰ ਇਸ ਤਰ੍ਹਾਂ ਦੇ ਪੀਜ਼ੇ ਖਾਓ ਜਿਹੜਾ ਤੁਹਾਨੂੰ ਛੇਤੀ ਹਜ਼ਮ ਵੀ ਹੋਵੇ, ਕਿਉਂਕਿ ਮੈਦੇ ਦੇ ਪੀਜ਼ੇ ਜਿਹੜੇ ਅਸੀਂ ਖਾਂਦੇ ਹਾਂ ਤਾਂ ਮੈਦੇ ਦੇ ਪੀਜ਼ੇ ਸਾਡਾ ਛੇਤੀ ਹਜ਼ਮ ਨਹੀਂ ਹੁੰਦਾ। ਹਜ਼ਮ ਨਹੀਂ ਹੁੰਦਾ ਤਾਂ ਫਿਰ ਅਸੀਂ ਬਿਮਾਰੀਆਂ ਖਰੀਦ ਲੈਂਦੇ ਹਾਂ। ਉਹ ਅਸੀਂ ਸਿਰਫ ਜਿਹੜੇ ਉਹਨਾਂ ਦੇ ਪੈਸੇ ਅਸੀਂ ਸਿਰਫ ਬਿਮਾਰੀਆਂ ਖਰੀਦਣ ਵਾਸਤੇ ਹੀ ਅਸੀਂ ਉਹਨਾਂ ਦੇ ਪੈਸੇ ਵਰਤਦੇ ਹਾਂ। ਇਸ ਤਰ੍ਹਾਂ ਦੀ ਚੀਜ਼ ਖਾਓ ਜਿਹੜਾ ਤੁਹਾਨੂੰ ਛੇਤੀ ਹਜ਼ਮ ਵੀ ਹੋ ਜੇ। ਤੇ ਬਾਹਰ ਦੀਆਂ ਤਸਵੀਰਾਂ ਅੰਦਰੋਂ ਤੁਸੀਂ ਸਾਰਾ ਕੁਝ ਦੇਖ ਲਿਆ, ਦੇਖਾਂਗੇ ਅਗਰ ਕੋਈ ਹੋਰ ਕੋਈ ਵਿਅਕਤੀ ਹੋਇਆ ਤਾਂ। ਬਾਕੀ ਸਾਰਾ ਕੁਝ ਤੁਸੀਂ ਸੁਣ ਹੀ ਲਿਆ। ਤੇ ਅਗਰ ਤੁਸੀਂ ਕੋਈ ਵੀ ਚੀਜ਼ ਇੱਥੋਂ ਮੰਗਵਾਉਣੀ ਚਾਹੁੰਦੇ ਤਾਂ ਤੁਸੀਂ ਡਿਲੀਵਰੀ ਤੁਹਾਨੂੰ ਜਿਹੜੀ ਹੋਮ ਡਿਲੀਵਰੀ ਬਿਲਕੁਲ ਫ੍ਰੀ ਮਿਲੇਗੀ। ਚਲੋ ਅਗਲੇ ਲਾਈਵ ਲਈ ਬਾਅਦ ਦੇ ਵਿੱਚ ਫਿਰ ਮਿਲਾਂਗੇ। ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।